ਪਰ ਬ੍ਰਿਟਿਸ਼ਰਸ ਦੇ ਆਉਣ ਦੇ ਨਾਲ ਇੱਕ ਨਵਾਂ ਫਿਨੋਮੀਨਾ ਸਾਹਮਣੇ ਆਇਆ ਕਿ ਜਿਸ ਧਿਰ ਨੂੰ ਗੁਲਾਮ ਬਣਾਉਣਾ ਆ, ਉਹਦੇ ਵਿੱਚੋਂ ਕੁਝ ਹਿੱਸਾ ਆ ਉਹ ਆਪ ਦੇ ਨਾਲ ਜਿਹੜਾ ਆ ਉਹਨੂੰ ਮਿਲਾ ਲਿਆ ਜਾਂਦਾ ਹੈ।
ਹਾਂਜੀ।
ਪੰਜਾਬ ਦੇ ਵਿੱਚ ਇੱਕ ਸ਼ੁੱਧੀਕਰਨ ਨਾਮ ਦੀ ਮੁਹਿੰਮ ਚਲਾਈ ਜਾਂਦੀ ਆ, ਜਿਹਦੇ ਤਹਿਤ ਉਹ ਕਹਿੰਦੇ ਆ ਕਿ ਸਿੱਖ ਆ ਜਿਹੜੇ ਉਹ ਇੱਕ ਸਮੇਂ ਦੀ ਲੋੜ ਸੀ, ਉਹ ਹਿੰਦੂ ਧਰਮ ਦੀ ਖੜਗ ਭੁਜਾ ਸੀ, ਉਹ ਹਿੰਦੂ ਧਰਮ ਦਾ ਇੱਕ ਹਥਿਆਰਬੰਦ ਹਿੱਸਾ ਸੀ ਜਿਹਦੀ ਉਸ ਸਮੇਂ ਲੋੜ ਸੀ ਮੁਗਲਾਂ ਦੇ ਖਿਲਾਫ। ਸੋ ਸਿੱਖਾਂ ਨੇ ਜਿਹੜੀ ਆ ਅਠਾਰਵੀਂ ਉੱਨੀਵੀਂ ਸਦੀ ਦੇ ਐਂਡ ਦੇ ਵਿੱਚ ਆਪਣੇ ਜਿਹੜੇ ਆ ਦਰਜਨਾਂ ਅਖਬਾਰਾਂ ਦੇ ਨਾਮ ਜਿਹੜੇ ਆ ਸਾਹਮਣੇ ਆਏ ਆ, ਜਿਹਦੇ ਵਿੱਚ ਖਾਲਸਾ ਸਮਾਚਾਰ, ਭੁਜੰਗੀ ਪੱਤਰਿਕਾ, ਹੋਰ ਅਨੇਕਾਂ ਜਿਹੜੇ ਅਖਬਾਰ ਆ ਉਹ ਸਾਹਮਣੇ ਆਉਂਦੇ ਆ, ਚਾਹੇ ਉਹ ਰੋਜ਼ਾਨਾ ਛਪਦੇ ਸੀ, ਚਾਹੇ ਉਹ ਮਾਸਿਕ ਛਪਦੇ ਸੀ, ਚਾਹੇ ਉਹ ਹਫ਼ਤਾਵਾਰੀ ਛਪਦੇ ਸੀ।
ਹਾਂਜੀ।
ਸਿੱਖਾਂ ਨੇ ਬਿਰਤਾਂਤ ਦਾ ਜਿਹੜਾ ਟਾਕਰਾ ਆ ਉਹ ਬਿਰਤਾਂਤ ਦੇ ਨਾਲ ਕਰਨਾ ਸ਼ੁਰੂ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Najria ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅਸੀਂ ਇੱਕ ਵਾਰੀ ਫੇਰ ਕੋਸ਼ਿਸ਼ ਕਰਨ ਲੱਗੇ ਆ ਕਿ ਜਿਹੜੀ ਬਿਰਤਾਂਤ ਦੀ ਜੰਗ ਚੱਲ ਰਹੀ ਆ, ਉਸ ਦੇ ਵਿੱਚ ਅਸੀਂ ਵੀ ਆਪਣਾ ਪੱਖ ਜਿਹੜਾ ਚੰਗੇ ਤਰੀਕੇ ਨਾਲ ਰੱਖ ਸਕੀਏ। ਮੇਰੇ ਨਾਲ ਆ ਜੁਝਾਰ ਸਿੰਘ। ਜੁਝਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁ- ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੇ ਕਿ ਜੁਝਾਰ ਸਿੰਘ ਨੇ ਬੜੀ ਮਿਹਨਤ ਕੀਤੀ ਸੀ Sikh Najria ਚੈਨਲ ਤੇ, ਤੇ ਮੇਰਾ ਨਾਮ ਕਮਲਜੀਤ ਕੰਵਲਜੀਤ ਸਿੰਘ ਆ। ਮੈਂ ਕੈਲੀਫੋਰਨੀਆ ਰਹਿੰਦਾ, ਯੂ ਐਸ ਏ, ਪਰ ਮੇਰਾ ਬੈਕਗ੍ਰਾਉਂਡ ਜਿਹੜੀ ਤਰਨਤਾਰਨ ਸਾਹਿਬ ਤੋਂ ਆ। ਤੇ ਇਹ ਕੋਸ਼ਿਸ਼ ਸਾਡੀ ਰਲ ਮਿਲ ਕੇ ਜਿੰਨਾ ਵੀ ਅਸੀਂ ਕਰ ਸਕੇ ਪਹਿਲਾਂ ਹੁਣ ਤੱਕ ਕੰਮ, ਤੇ ਆਪ ਜੀ ਨੇ ਬਹੁਤ ਸਹਿਯੋਗ ਦਿੱਤਾ ਸਾਰਿਆਂ ਨੇ। ਅਸੀਂ ਅੱਗੇ ਵੀ ਇਹ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਸਾਨੂੰ ਸਹਿਯੋਗ ਦਿਓਗੇ ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਅਸੀਂ ਲਗਾਤਾਰਤਾ ਨਾਲ ਅ, ਕੰਮ ਕਰ ਸਕੀਏ। ਤੇ ਹੋਰ ਜੁਝਾਰ ਸਿੰਘ, ਤੁਸੀਂ ਆਪਣੇ ਕਰੋ ਸ਼ੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Najria ਚੈਨਲ ਨਾਲ ਜੁੜੀ ਸੰਗਤ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਅਸੀਂ ਸੰਗਤ ਦੇ ਸਾਹਮਣੇ ਜਿਹੜਾ ਇਹ ਪਹਿਲਾ ਪ੍ਰੋਗਰਾਮ ਲੈ ਕੇ ਆਏ ਹਾਂ, ਕਿਉਂਕਿ ਤਕਰੀਬਨ ਡੇਢ ਦੋ ਸਾਲ Sikh Najria ਚੈਨਲ ਨੇ ਜਿਹੜਾ ਆ ਸਿੱਖ ਬਿਰਤਾਂਤ ਪੇਸ਼ ਕਰਨ ਦੇ ਵਿੱਚ ਮਿਹਨਤ ਕੀਤੀ ਆ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਸੰਗਤ ਦੇ ਸਹਿਯੋਗ ਦੇ ਨਾਲ Sikh Najria ਚੈਨਲ ਦਾ ਇੱਕ ਨਾਮ ਬਣਿਆ ਸੰਗਤ ਦੇ ਵਿੱਚ। ਸੋ ਪਿਛਲੇ ਇੱਕ ਸਾਲ ਤੋਂ ਤਕਰੀਬਨ ਕੁਝ ਕਾਰਨਾਂ ਕਰਕੇ ਜਿਹੜਾ ਚੈਨਲ ਆ ਉਹ ਸੰਗਤ ਦੀ ਸੇਵਾ ਦੇ ਵਿੱਚੋਂ ਗੈਰ ਹਾਜ਼ਰ ਸੀ ਤੇ ਮੁੜ ਦੁਬਾਰਾ ਅਸੀਂ ਇਸ ਚੈਨਲ ਨੂੰ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਸੰਗਤ ਵੱਧ ਚੜ੍ਹ ਕੇ ਸਾਡੇ ਇਸ ਯਤਨ ਦਾ ਸਹਿਯੋਗ ਕਰੇਗੀ।
ਫਤਿਹ। ਜਿਵੇਂ ਕਿ ਜੁਝਾਰ ਸਿੰਘ, ਆਪਾਂ ਨੂੰ ਪਤਾ ਕਿ ਲਾਈਕ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਬਿਰਤਾਂਤ ਦੀ ਜੰਗ ਆ ਜਾਂ ਬਿਰਤਾਂਤ ਦਾ ਯੁੱਗ ਆ, ਜਿਹਨੇ ਵੀ ਆਪਣੀ ਗੱਲ ਸਹੀ ਤਰੀਕੇ ਨਾਲ ਕਹਿ ਕਹਿ ਲਈ ਉਹੀ ਜੇਤੂ ਆ। ਤੁਸੀਂ ਇਸ ਬਾਰੇ ਕੀ ਕਹੋਗੇ?
ਭਾਰਤੀ ਉਪ ਮਹਾਂਦੀਪ ਦੇ ਵਿੱਚ ਬ੍ਰਿਟਿਸ਼ਰਸ ਦਾ ਰਾਜ ਆਇਆ ਹੈ। ਉਸ ਤੋਂ ਪਹਿਲਾਂ ਇੱਥੇ ਰਾਜ ਕਰਨ ਦੇ ਤਰੀਕੇ ਹੋਰ ਸੀ।
ਹਾਂਜੀ।
ਜਿਹੜੀ ਰਾਜ ਕਰਨ ਵਾਲੀ ਧਿਰ ਆ ਉਹ ਜੋ ਵੀ ਕਰਦੀ ਸੀ ਐਲਾਨੀਆ ਤੌਰ ਤੇ ਕਰਦੀ ਸੀ। ਜੇ ਕਿਸੇ ਨੂੰ ਗੁਲਾਮ ਬਣਾਉਣਾ ਉਹ ਐਲਾਨੀਆ ਉਸ ਨੂੰ ਦੁਸ਼ਮਣ ਦੇ ਵਾਂਗ ਟਰੀਟ ਕੀਤਾ ਜਾਂਦਾ ਆ।
ਹਾਂਜੀ।
ਪਰ ਬ੍ਰਿਟਿਸ਼ਰਸ ਦੇ ਆਉਣ ਦੇ ਨਾਲ ਇੱਕ ਨਵਾਂ ਫਿਨੋਮੀਨਾ ਸਾਹਮਣੇ ਆਇਆ ਕਿ ਜਿਸ ਧਿਰ ਨੂੰ ਗੁਲਾਮ ਬਣਾਉਣਾ ਆ, ਉਹਦੇ ਵਿੱਚੋਂ ਕੁਝ ਹਿੱਸਾ ਆ ਉਹ ਆਪ ਦੇ ਨਾਲ ਜਿਹੜਾ ਆ ਉਹਨੂੰ ਮਿਲਾ ਲਿਆ ਜਾਂਦਾ ਆ।
ਹਾਂਜੀ।
ਸੋ ਉਸ ਹਿੱਸੇ ਨੂੰ ਬਿਰਤਾਂਤ ਦੇ ਆਧਾਰ ਤੇ ਗੱਲ ਜਚਾਈ ਜਾਂਦੀ ਆ ਕਿ ਜੋ ਇਸ ਖਿੱਤੇ ਦੇ ਵਿੱਚ ਕੀਤਾ ਜਾ ਰਿਹਾ ਆ ਉਹ ਕੁਝ ਗਲਤ ਨਹੀਂ ਕੀਤਾ ਜਾ ਰਿਹਾ, ਉਹ ਤੁਹਾਡੇ ਲੋਕਾਂ ਦੀ ਭਲਾਈ ਦੇ ਲਈ ਕੀਤਾ ਜਾ ਰਿਹਾ। ਤੇ ਉੱਥੇ ਜਿਹੜਾ ਆ ਆਪ ਦੀ ਆਜ਼ਾਦ ਹੋਂਦ ਹਸਤੀ ਨੂੰ ਬਚਾਉਣ ਵਾਲੇ ਲੋਕਾਂ ਨੂੰ ਬਿਰਤਾਂਤ ਦੇ ਸਿਰ ਦੇ ਉੱਪਰ ਅੱਤਵਾਦੀ ਗਰਦਾਨਿਆ ਜਾਂਦਾ ਆ, ਦਹਿਸ਼ਤਗਰਦ ਗਰਦਾਨਿਆ ਜਾਂਦਾ ਆ, ਜਦੋਂ ਕਿ ਅਸਲ ਦੇ ਵਿੱਚ ਉਹ ਲੋਕ ਆਪਦੇ ਹੱਕਾਂ ਲਈ ਲੜ ਰਹੇ ਹੁੰਦੇ ਆ ਤੇ ਬਿਰਤਾਂਤ ਸਿਰਜਣ ਵਾਲੇ ਲੋਕ ਆ ਜਿਹੜੇ ਅਸਲ 'ਚ ਦਹਿਸ਼ਤਗਰਦ ਉਹ ਹੁੰਦੇ ਆ।
ਹਾਂਜੀ। ਹੂੰ।
ਸੋ ਅਠਾਰਵੀਂ ਸਦੀ ਤੱਕ ਤੇ ਜਿਹੜੀ ਜੰਗ ਸੀ ਉਹ ਸਿੱਧਮ ਸਿੱਧੀ ਮੈਦਾਨ ਦੇ ਵਿੱਚ ਹੁੰਦੀ ਸੀ। ਸਿੱਖਾਂ ਨੇ ਜਿਹੜੇ ਆਪਦੇ ਦੋ ਘੱਲੂਘਾਰੇ ਹੰਢਾਏ ਆ, ਉਹਦੇ ਵਿੱਚ ਸਿੱਖਾਂ ਦੀ ਇਹ ਪੂਰੀ ਸਹਿਮਤੀ ਸੀ ਕਿ ਹਾਂ ਇਹ ਜਿਹੜਾ ਆ ਸਾਡੇ ਉੱਪਰ ਹਮਲਾ ਹੋਇਆ ਹੈ ਦੁਸ਼ਮਣ ਵੱਲੋਂ ਹੋਇਆ ਤੇ ਅਸੀਂ ਆਪਦੀ ਹੋਂਦ ਲਈ ਲੜ ਰਹੇ ਹਾਂ। ਉਹਦੇ ਵਿੱਚੋਂ ਸਿੱਖਾਂ ਦਾ ਕੋਈ ਅਜਿਹਾ ਹਿੱਸਾ ਨਹੀਂ ਸੀ ਕਿ ਜਿਹਨੂੰ ਇਹ ਲੱਗਦਾ ਹੋਵੇ ਕਿ ਜੋ ਸਾਡੇ ਉੱਪਰ ਕੀਤਾ ਜਾ ਰਿਹਾ ਆ, ਜੋ ਸਾਡੇ ਲਈ ਲੜਨ ਵਾਲੇ ਲੋਕ ਆ, ਇਹ ਕਿਸੇ ਪੱਖ ਤੋਂ ਗਲਤ ਆ, ਤੇ ਜਿਹੜਾ ਬਾਹਰੋਂ ਚੜ੍ਹ ਕੇ ਹਾਕਮ ਆਇਆ ਆ ਉਹ ਉਹ ਜਿਹੜੇ ਉਹਦੇ ਕੰਮਾਂ ਨੂੰ ਕਿਸੇ ਤਰੀਕੇ ਜਸਟੀਫਾਈ ਕੀਤਾ ਜਾ ਸਕੇ। ਸੋ ਇੱਕ ਵੱਡਾ ਸ਼ਿਫਟ ਆਇਆ ਆ ਇਹਨਾਂ ਦੋ ਘੱਲੂਘਾਰਿਆਂ ਦੇ ਮੁਕਾਬਲੇ ਇਸ ਤੀਜਾ ਘੱਲੂਘਾਰਾ ਜਿਹੜਾ ਪਿਛਲੇ ਚਾਲੀ ਸਾਲ ਪਹਿਲਾਂ ਸਾਡੇ ਉੱਪਰ ਵਾਪਰਿਆ ਆ, ਉਸ ਘੱਲੂਘਾਰੇ ਨੂੰ ਜੋ ਅਸੀਂ ਦੇਖਦੇ ਹਾਂ ਕਿ ਸਿੱਖਾਂ ਦਾ ਇੱਕ ਵੱਡਾ ਤਬਕਾ ਘੱਲੂਘਾਰਾ ਕਰਨ ਵਾਲੀ ਜਿਹੜੀ ਹਾਕਮ ਧਿਰ ਆ, ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲੀ ਧਿਰ ਦੇ ਨਾਲ ਖੜਾ ਨਜ਼ਰ ਆਉਂਦਾ ਆ। ਈਵਨ ਕਿ ਉਹਨਾਂ ਦੇ ਹਥਿਆਰਬੰਦ ਫੌਜਾਂ ਦੇ ਵਿੱਚ ਹਥਿਆਰਾਂ ਨਾਲ ਲੈਸ ਹੋ ਕੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੇ ਜਿਹੜੇ ਫੌਜੀ ਵੀ ਆ, ਉਹਨਾਂ ਵਿੱਚ ਵੀ ਆਪਾਂ ਹੁਣ ਜਦੋਂ ਵੀਡੀਓ ਆਉਂਦੀਆਂ ਦੇਖਦੇ ਆ ਤਾਂ ਸਿੱਖ ਫੌਜੀ ਪਰਕਰਮਾ 'ਚ ਤੁਰੇ ਨਜ਼ਰ ਆਉਂਦੇ ਆ।
ਹਾਂਜੀ।
ਉਸ ਤੋਂ ਇਲਾਵਾ ਵੱਡੇ ਅਫਸਰ ਕੁਲਦੀਪ ਬਰਾੜ ਵਰਗੇ, ਜਨਰਲ ਰਣਜੀਤ ਦਿਆਲ ਵਰਗੇ ਜੋ ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਆ, ਉਹ ਵੀ ਉੱਥੇ ਜਿਹੜੇ ਆ ਹਥਿਆਰਬੰਦ ਸੈਨਾ ਦੀ ਅਗਵਾਈ ਕਰਦੇ ਨਜ਼ਰ ਆਉਂਦੇ ਆ।
ਹਾਂਜੀ।
ਇਹ ਸਾਰੀ ਬਿਰਤਾਂਤ ਦੀ ਜੰਗ ਆ ਤੇ ਸਾਡੇ ਬਜ਼ੁਰਗਾਂ ਨੇ ਬਿਰਤਾਂਤ ਦੀ ਜੰਗ ਦੇ ਵਿੱਚ ਠੀਕ ਆ ਕਿ ਉਹਨਾਂ ਨੇ ਸਾਧਨਾਂ ਦੀ ਘਾਟ ਕਾਰਨ ਉਹ ਪਿਛੜ ਗਏ ਹੋਣਗੇ, ਪਰ ਉਹਨਾਂ ਯਤਨ ਜ਼ਰੂਰ ਕੀਤੇ ਆ।
ਠੀਕ ਹੈ।
ਜਦੋਂ ਪੰਜਾਬ ਦੀ ਇਸ ਧਰਤੀ ਦੇ ਉੱਪਰ ਬ੍ਰਿਟਿਸ਼ਰਸ ਦਾ ਰਾਜ ਸਥਾਪਿਤ ਹੁੰਦਾ ਆ ਤਾਂ ਉਸ ਤੋਂ ਫੌਰੀ ਬਾਅਦ ਆਰਿਆ ਸਮਾਜੀਆਂ ਵੱਲੋਂ ਪੰਜਾਬ ਦੇ ਵਿੱਚ ਇੱਕ ਸ਼ੁੱਧੀਕਰਨ ਨਾਮ ਦੀ ਮੁਹਿੰਮ ਚਲਾਈ ਜਾਂਦੀ ਆ, ਜਿਹਦੇ ਤਹਿਤ ਉਹ ਕਹਿੰਦੇ ਆ ਕਿ ਸਿੱਖ ਆ ਜਿਹੜੇ ਉਹ ਇੱਕ ਸਮੇਂ ਦੀ ਲੋੜ ਸੀ, ਉਹ ਹਿੰਦੂ ਧਰਮ ਦੀ ਖੜਗ ਭੁਜਾ ਸੀ, ਉਹ ਹਿੰਦੂ ਧਰਮ ਦਾ ਇੱਕ ਹਥਿਆਰਬੰਦ ਹਿੱਸਾ ਸੀ ਜਿਹਦੀ ਉਸ ਸਮੇਂ ਲੋੜ ਸੀ ਮੁਗਲਾਂ ਦੇ ਖਿਲਾਫ।
ਹਾਂਜੀ।
ਅੱਜ ਮੁਗਲ ਰਾਜ ਨਹੀਂ ਰਿਹਾ, ਇਸ ਲਈ ਸਿੱਖਾਂ ਨੂੰ ਮੁੜ ਹਿੰਦੂ ਧਰਮ ਦੇ ਵਿੱਚ ਜਜ਼ਬ ਕੀਤਾ ਜਾਣਾ ਚਾਹੀਦਾ ਆ।
ਹਾਂਜੀ।
ਤੇ ਉਹਨਾਂ ਨੇ ਬਕਾਇਦਾ ਖੁੱਲੀਆਂ ਸਟੇਜਾਂ ਲਾ ਕੇ ਸਿੱਖਾਂ ਦੇ ਜਿਹੜੇ ਆ ਕੇਸ ਕਤਲ ਕਰਕੇ ਉਹਨਾਂ ਦੀ ਰੱਸੀਆਂ ਵੱਟੀਆਂ। ਸੋ ਇਹ ਬਿਰਤਾਂਤ ਦੀ ਜੰਗ ਇੱਕ ਸਿਰਜੀ ਗਈ, ਜਿਹਦਾ ਵਿੱਚ ਸਿੱਖਾਂ ਨੂੰ ਇਹ ਗੱਲ ਜਚਾਈ ਗਈ ਕਿ ਉਹ ਹਿੰਦੂਤਵ ਦੇ ਇੱਕ ਬ੍ਰੌਡਰ ਸਪੈਕਟਰਮ ਦਾ ਹਿੱਸਾ ਆ, ਜਿਹਦੇ ਵਿੱਚ ਚੰਗੇ ਕਹਿੰਦੇ ਕਹਾਉਂਦੇ ਸਿੱਖ ਪਰਿਵਾਰ ਆ ਜਿਹੜੇ ਉਹ ਆਰਿਆ ਸਮਾਜੀ ਬਣੇ ਆ, ਜਿਹਦੇ ਵਿੱਚ ਆ ਮਜੀਠੀਆ ਪਰਿਵਾਰ ਦਾ ਇੱਕ ਹਿੱਸਾ, ਇਸ ਤੋਂ ਇਲਾਵਾ ਸ਼ਹੀਦ ਭਗਤ ਸਿੰਘ ਦਾ ਪਰਿਵਾਰ ਤੇ ਹੋਰ ਵੀ ਬੜੇ ਕਹਿੰਦੇ ਕਹਾਉਂਦੇ ਪਰਿਵਾਰ ਆ, ਉਹ ਆਰਿਆ ਸਮਾਜ ਦਾ ਹਿੱਸਾ ਬਣੇ ਆ।
ਹਾਂਜੀ। ਹਾਂਜੀ।
ਸੋ ਬਿਰਤਾਂਤ ਦੀ ਜੰਗ ਦੇ ਵਿੱਚ ਜਦੋਂ ਸਿੱਖਾਂ ਨੇ ਮਹਿਸੂਸ ਕੀਤਾ ਕਿ ਅਸੀਂ ਇਹ ਹਾਰ ਰਹੇ ਹਾਂ, ਤਾਂ ਉੱਥੇ ਇੱਕ ਸਿੰਘ ਸਭਾ ਨਾਮ ਦੀ ਲਹਿਰ ਆਉਂਦੀ ਆ ਤੇ ਸਿੰਘ ਸਭਾ ਲਹਿਰ ਵੱਲੋਂ ਬਕਾਇਦਾ ਆਪਦੇ ਅਖਬਾਰ ਸ਼ੁਰੂ ਕੀਤੇ ਜਾਂਦੇ ਆ। ਸੋ ਸਿੱਖਾਂ ਨੇ ਜਿਹੜੀ ਆ ਅਠਾਰਵੀਂ ਉੱਨੀਵੀਂ ਸਦੀ ਦੇ ਐਂਡ ਦੇ ਵਿੱਚ ਆਪਣੇ ਜਿਹੜੇ ਆ ਦਰਜਨਾਂ ਅਖਬਾਰਾਂ ਦੇ ਨਾਮ ਜਿਹੜੇ ਆ ਸਾਹਮਣੇ ਆਏ ਆ, ਜਿਹਦੇ ਵਿੱਚ ਖਾਲਸਾ ਸਮਾਚਾਰ, ਭੁਜੰਗੀ ਪੱਤਰਿਕਾ, ਹੋਰ ਅਨੇਕਾਂ ਜਿਹੜੇ ਅਖਬਾਰ ਆ ਉਹ ਸਾਹਮਣੇ ਆਉਂਦੇ ਆ, ਚਾਹੇ ਉਹ ਰੋਜ਼ਾਨਾ ਛਪਦੇ ਸੀ, ਚਾਹੇ ਉਹ ਮਾਸਿਕ ਛਪਦੇ ਸੀ, ਚਾਹੇ ਉਹ ਹਫ਼ਤਾਵਾਰੀ ਛਪਦੇ ਸੀ।
ਹਾਂਜੀ।
ਸਿੱਖਾਂ ਨੇ ਬਿਰਤਾਂਤ ਦਾ ਜਿਹੜਾ ਟਾਕਰਾ ਆ ਉਹ ਬਿਰਤਾਂਤ ਦੇ ਨਾਲ ਕਰਨਾ ਸ਼ੁਰੂ ਕੀਤਾ। ਸੋ ਸਮੇਂ ਨੇ ਜਦੋਂ ਗੇੜ ਖਾਧਾ, ਸਿੰਘ ਸਭਾ ਲਹਿਰ ਪੂਰਨ ਰੂਪ ਦੇ ਵਿੱਚ ਸਿੱਖਾਂ ਦੇ ਵਿੱਚ ਐਸਟੈਬਲਿਸ਼ ਹੋਈ। ਉਸ ਤੋਂ ਬਾਅਦ ਸਿੰਘ ਸਭਾ ਲਹਿਰ ਜਿਹੜੀ ਧਾਰਮਿਕ ਤੇ ਸੋਸ਼ਲ ਮੁੱਦਿਆਂ ਤੇ ਗੱਲ ਕਰਦੀ ਸੀ, ਉਸ ਤੋਂ ਅਗਲੀ ਲਹਿਰ ਜਿਹੜੀ ਉਹਦਾ ਅਗਲੀ ਡਿਵੈਲਪਮੈਂਟ ਇਹ ਹੁੰਦੀ ਹੈ ਕਿ ਸਿੱਖ ਪੋਲੀਟੀਕਲ ਜਿਹੜੇ ਰਾਜਨੀਤਿਕ ਮੁੱਦਿਆਂ ਬਾਰੇ ਵੀ ਜਿਹੜੇ ਆ ਉਹ ਥੋੜੇ ਸੁਚੇਤ ਹੁੰਦੇ ਆ। ਉਹਨਾਂ ਨੂੰ ਲੱਗਦਾ ਆ ਕਿ ਆਪਾਂ ਵੀ ਆਪਦਾ ਰਾਜਨੀਤਿਕ ਡਿਸਕੋਰਸ ਦੇਣਾ ਸ਼ੁਰੂ ਕਰੀਏ, ਜਿਵੇਂ ਮੁਸਲਿਮ ਲੀਗ ਨੇ ਆਪਣਾ ਡਿਸਕੋਰਸ ਦੇਣਾ ਸ਼ੁਰੂ ਕੀਤਾ ਸੀ, ਜਿਵੇਂ ਆਲ ਇੰਡੀਆ ਕਾਂਗਰਸ ਨੇ ਆਪਣਾ ਡਿਸਕੋਰਸ ਦੇਣਾ ਸ਼ੁਰੂ ਕੀਤਾ। ਸੋ ਉਹ ਲੋੜ ਦੇ ਵਿੱਚੋਂ ਸਿੱਖਾਂ ਨੇ ਇੱਕ ਅਖਬਾਰ ਸ਼ੁਰੂ ਕੀਤਾ ਜਿਹਦਾ ਨਾਮ ਅਕਾਲੀ ਅਖਬਾਰ ਰੱਖਿਆ ਗਿਆ। ਸੋ ਅਕਾਲੀ ਅਖਬਾਰ ਤੋਂ ਅਕਾਲੀ ਅਖਬਾਰ ਨੂੰ ਪੜ੍ਹਨ ਵਾਲੇ ਲੋਕ ਉਹ ਅਕਾਲੀ ਅਖਵਾਉਣ ਲੱਗੇ ਤੇ ਉਸੇ ਅਖਬਾਰ ਦੇ ਆਧਾਰ ਤੇ ਇੱਕ ਲਹਿਰ ਉੱਠੀ ਪੰਜਾਬ ਦੇ ਵਿੱਚ ਜਿਹਦਾ ਨਾਮ ਅਕਾਲੀ ਲਹਿਰ ਰੱਖਿਆ ਗਿਆ। ਸੋ ਤੁਸੀਂ ਦੇਖੋ ਕਿ ਇੱਕ ਬਿਰਤਾਂਤ ਦੇ ਸਿਰ ਤੇ ਸਿੱਖਾਂ ਨੇ ਇੱਕ ਰਾਜਨੀਤਿਕ ਦਲ ਖੜਾ ਕੀਤਾ ਜਿਹਨੇ ਤਕਰੀਬਨ ਇੱਕ ਸਦੀ ਤੱਕ ਸਿੱਖਾਂ ਦੀ ਜਿਹੜੀ ਰਾਜਨੀਤੀ ਆ ਉਹਨੂੰ ਡੋਮੀਨੇਟ ਕੀਤਾ।
ਹਾਂਜੀ।
ਇਹ ਬਿਰਤਾਂਤ ਦੀ ਜੰਗ ਆ, ਇਹ ਬਿਰਤਾਂਤ ਦੀ ਤਾਕਤ ਆ। ਉਸ ਤੋਂ ਬਾਅਦ ਜਿਹੜੀ ਅੰਗਰੇਜ਼ਾਂ ਦੇ ਨਾਲ ਜਿੰਨੀ ਵੀ ਟਸਰ ਰਹੀ ਆ, ਉਹ ਚਲੋ ਆਪਾਂ ਉਹਦੇ ਡੂੰਘਾਈ 'ਚ ਨਹੀਂ ਜਾਵਾਂਗੇ।
ਹਾਂਜੀ।
ਸੰਤਾਲੀ ਤੋਂ ਬਾਅਦ ਜਦੋਂ ਵੰਡ ਹੁੰਦੀ ਆ ਤਾਂ ਬਿਰਤਾਂਤ ਦੇ ਆਧਾਰ ਤੇ ਸਿੱਖਾਂ ਨੂੰ ਇਹ ਗੱਲ ਜਚਾਈ ਜਾਂਦੀ ਆ ਕਿ ਉਹ ਆਪਦਾ ਆਜ਼ਾਦ ਦੇਸ਼ ਲੈਣ ਦੇ ਨਾਲੋਂ ਬਹੁਗਿਣਤੀ ਹਿੰਦੂਆਂ ਦੇ ਨਾਲ ਜਾਣ, ਜਿੱਥੇ ਉਹ ਸੁਰੱਖਿਅਤ ਮਹਿਸੂਸ ਕਰਨਗੇ, ਉਹਨਾਂ ਨੂੰ ਭਾਰਤ ਦੇ ਉੱਤਰ ਦੇ ਵਿੱਚ ਇੱਕ ਖਿੱਤਾ ਦਿੱਤਾ ਜਾਊਗਾ।
ਹਾਂਜੀ।
ਸੋ ਬਿਰਤਾਂਤ ਦੀ ਜੰਗ ਜਿਹੜੀ ਉਹ ਸਿੱਖ ਸਮਝ ਨਹੀਂ ਸਕੇ, ਉਹਨਾਂ ਦੇ ਜਿਹੜੇ ਆ ਕਹਿ ਸਕਦੇ ਆ ਕਿ ਗੱਲਾਂ ਦੇ ਵਿੱਚ ਆ ਕੇ ਸਿੱਖਾਂ ਨੇ ਹਿੰਦੁਸਤਾਨ ਦੇ ਨਾਲ ਆਉਣਾ ਕਬੂਲਿਆ।
ਹਾਂਜੀ। ਪ੍ਰੋਪਗੈਂਡੇ 'ਚ।
ਸੋ ਸੰਤਾਲੀ ਤੱਕ ਦਾ ਇਹ ਸਾਰਾ ਪਿਕਚਰ ਸਾਡੇ ਸਾਹਮਣੇ ਆਉਂਦੀ ਆ, ਜਿਹਦੇ ਵਿੱਚ ਕਿਤੇ ਬਿਰਤਾਂਤ ਦੇ ਮਾਮਲੇ 'ਚ ਸਿੱਖਾਂ ਨੇ ਟੱਕਰਾ ਕੀਤਾ ਤੇ ਕਿਤੇ ਬਿਰਤਾਂਤ ਦੇ ਮਾਮਲੇ ਦੇ ਵਿੱਚ ਉਹ ਹਾਰੇ ਆ। ਸੰਤਾਲੀ ਤੋਂ ਬਾਅਦ ਜਿਹੜੀ ਆ ਉਹ ਅਸਲ ਕਹਾਣੀ ਸ਼ੁਰੂ ਹੁੰਦੀ ਆ ਕਿ ਬਿਰਤਾਂਤ ਦੇ ਆਧਾਰ ਤੇ ਕਿਸੇ ਕੌਮ ਨੂੰ ਸਮੂਹਿਕ ਰੂਪ ਦੇ ਵਿੱਚ ਕਿਵੇਂ ਇੱਕ ਡੈਮਨ ਦੇ ਵਾਂਗ ਪੇਸ਼ ਕੀਤਾ ਜਾ ਸਕਦਾ ਹੈ, ਕਿਵੇਂ ਖਲਨਾਇਕ ਦੇ ਵਾਂਗ ਪੇਸ਼ ਕੀਤਾ ਜਾ ਸਕਦਾ ਆ।
ਹਾਂਜੀ।
ਜਿਵੇਂ ਜਸਪਾਲ ਸਿੰਘ sidhu ਤੇ ਅਨਿਲ ਚਮੜੀਆ ਦੀ ਇੱਕ ਕਿਤਾਬ ਆ Embedded Journalism. ਸੋ ਉਹਦਾ ਜਿਹੜਾ ਸਬ ਟਾਈਟਲ ਆ, ਉਹਦਾ ਸਬ ਟਾਈਟਲ ਇਹ ਆ Portrayal of Sikhs as Demons, ਕਿ ਸਿੱਖਾਂ ਨੂੰ ਦੈਂਤ ਵਾਂਗ ਪੇਸ਼ ਕੀਤਾ ਗਿਆ।
ਹਾਂਜੀ।
ਉਹ ਕਿਵੇਂ ਕੀਤਾ ਗਿਆ? ਉਹ ਜਿਹੜਾ ਇਹ ਮਹਾਸ਼ਾ ਪ੍ਰੈਸ ਆ, ਜਿਹੜਾ ਜਿਹੜੀ ਗੱਲ ਸੰਤ ਆਪਦੀ ਸਪੀਚ ਬਾਰ-ਬਾਰ ਕਰਦੇ ਆ। ਸੋ ਜਿਹੜੀ ਪ੍ਰਤਾਪ ਅਖਬਾਰ, ਮਿਲਾਪ ਅਖਬਾਰ, ਦਾ ਟ੍ਰਿਬਿਊਨ ਅਖਬਾਰ, ਹਿੰਦ ਸਮਾਚਾਰ ਅਖਬਾਰਾਂ ਜਿਹੜੀਆਂ ਲਾਹੌਰ ਤੋਂ ਸ਼ਿਫਟ ਹੋ ਕੇ ਸਾਰੀਆਂ ਜਲੰਧਰ ਆਈਆਂ ਸੀ, ਇਹਨਾਂ ਨੇ ਜਿਹੜਾ ਸਿੱਖਾਂ ਦੇ ਖਿਲਾਫ ਆਪਦੀ ਜ਼ਹਿਰੀ ਬਿਰਤੀ ਨੂੰ ਹੋਰ ਤਿੱਖਿਆ ਕੀਤਾ ਤੇ ਸਿੱਖਾਂ ਦੀ ਇੱਕ ਬੜੀ ਜਾਇਜ਼ ਮੰਗ, ਜਿਹਨੂੰ ਸੈਕੂਲਰ ਮੰਗ ਵੀ ਕਿਹਾ ਜਾ ਸਕਦਾ ਹੈ, ਕਿ ਭਾਸ਼ਾ ਦੇ ਆਧਾਰ ਤੇ ਜੋ ਵਾਅਦਾ ਕੀਤਾ ਗਿਆ ਸੀ ਕਿ ਲਿੰਗੁਇਸਟਿਕ ਬੇਸਿਸ ਤੇ ਜਿਹੜੇ ਸੂਬੇ ਬਣਾਏ ਜਾਣਗੇ, ਉਹ ਸਾਨੂੰ ਪੰਜਾਬੀ ਦੇ ਆਧਾਰ ਤੇ ਇੱਕ ਸੂਬਾ ਬਣਾ ਕੇ ਦਿੱਤਾ ਜਾਵੇ।
ਹਾਂਜੀ।
ਸੋ ਉੱਥੇ ਤੁਸੀਂ ਦੇਖੋ ਕਿ ਬਿਰਤਾਂਤ ਦੇ ਆਧਾਰ ਤੇ ਸਾਰੇ ਦੇਸ਼ ਨੂੰ ਇਹ ਗੱਲ ਜਚਾਈ ਗਈ ਕਿ ਸਿੱਖਾਂ ਦੀ ਪੰਜਾਬੀ ਸੂਬੇ ਦੀ ਜੋ ਮੰਗ ਆ, ਉਹ ਇੱਕ ਆਪਣੇ ਆਪ ਦੇ ਵਿੱਚ ਵੱਖਵਾਦੀ ਮੰਗ ਆ ਤੇ ਸਿੱਖ ਆ ਜਿਹੜੇ ਉਹ ਬੜੀ ਫਿਰਕਾ ਪ੍ਰਸਤੀ ਦੇ ਨਾਲ ਇਸ ਮੰਗ ਦੀ ਹਮਾਇਤ ਕਰ ਰਹੇ ਆ।
ਹੂੰ ਹੂੰ। ਹਾਂਜੀ।
ਸੋ ਉਸੇ ਉਹਨਾਂ ਚਾਰ ਪੰਜ ਅਖਬਾਰਾਂ ਨੇ ਬਕਾਇਦਾ ਸਾਰੇ ਪੰਜਾਬ ਦੇ ਵਿੱਚ ਇਹ ਬਿਰਤਾਂਤ ਸਿਰਜਿਆ ਕਿ ਪੰਜਾਬੀ ਸਿਰਫ ਸਿੱਖਾਂ ਦੀ ਭਾਸ਼ਾ ਆ, ਹਿੰਦੂ ਆਪਦੀ ਜ਼ਬਾਨ ਜਿਹੜੀ ਹਿੰਦੀ ਲਿਖਾਉਣ।
ਹਾਂਜੀ।
ਤੇ ਅਸੀਂ ਦੇਖਿਆ ਆ ਕਿ ਉੱਨੀ ਸੌ ਇਕਵੰਜਾ ਦੀ ਮਰਦਮਸ਼ੁਮਾਰੀ, ਉੱਨੀ ਸੌ ਇਕਾਹਠ ਦੀ ਮਰਦਮਸ਼ੁਮਾਰੀ, ਉਹ ਕੱਢ ਕੇ ਦੇਖ ਲਓ, ਪੰਜਾਬ ਦੇ ਹਿੰਦੂਆਂ ਨੇ ਇਹਨਾਂ ਬਿਰਤਾਂਤ ਦੇ ਪ੍ਰਭਾਵ ਹੇਠ ਆ ਕੇ ਪੰਜਾਬੀ ਦੇ ਵਿੱਚ ਬੋਲ ਕੇ ਇਹ ਲਿਖਾਇਆ ਕਿ ਸਾਡੀ ਮਾਂ ਬੋਲੀ ਹਿੰਦੀ ਆ।
ਹਾਂਜੀ।
ਤੇ ਉਹਦੇ ਆਧਾਰ ਤੇ ਜਦੋਂ ਉੱਨੀ ਸੌ ਛਿਆਹਠ 'ਚ ਵੰਡ ਹੁੰਦੀ ਆ ਤੇ ਊਨਾ, ਕਾਂਗੜਾ, ਅੰਬ, ਬੱਦੀ, ਬਰੋਟੀਵਾਲ, ਨਾਲਾਗੜ੍ਹ, ਅੰਬਾਲੇ ਦਾ ਇਲਾਕਾ, ਟੋਹਾਣਾ, ਇਸ ਤੋਂ ਇਲਾਵਾ ਗੂਲਾ ਚੀਕਾ ਤੇ ਗੰਗਾਨਗਰ, ਹਨੂੰਮਾਨਗੜ੍ਹ ਦੇ ਕਿੰਨੇ ਇਲਾਕੇ ਆ ਜਿਹੜੇ ਜਿਨ੍ਹਾਂ ਨੂੰ ਪੰਜਾਬ ਤੋਂ ਬਾਹਰ ਰੱਖਿਆ ਗਿਆ। ਸੋ ਇਹ ਬਿਰਤਾਂਤ ਦੀ ਜੰਗ ਆ। ਸੋ ਇਸੇ ਦੇ ਆਧਾਰ ਦੇ ਉੱਤੇ ਅੱਗੇ ਚੱਲਦਿਆਂ ਜਦੋਂ ਨਿਰੰਕਾਰੀ, ਜਦੋਂ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਵੱਲੋਂ ਸਿੱਖਾਂ ਨੂੰ ਸ਼ਬਦ ਗੁਰੂ ਦੇ ਲੜ ਲਾਇਆ ਜਾਂਦਾ ਆ, ਕਿਉਂਕਿ ਉਦੋਂ ਤੱਕ ਮਾਲਵੇ ਦੇ ਵੀ ਖੇਤਰ ਦੇ ਵਿੱਚ, ਹੋਰ ਵੀ ਖੇਤਰਾਂ ਦੇ ਵਿੱਚ ਲੋਕ ਜਿਹੜੇ ਆ ਉਹ ਵਹਿਮਾਂ ਭਰਮਾਂ ਦੇ ਵਿੱਚ ਜਾਂ ਗੁੱਗਾ ਮਾੜੀ ਪੂਜਣਾ ਜਾਂ ਹੋਰ ਬੜੀਆਂ ਜਿਹੜੀਆਂ ਲੋਕਲ ਜਿਹੜੀਆਂ ਮਨੌਤਾਂ ਸੀ ਉਹਦੇ ਤੱਕ ਸੀਮਤ ਹੀ, ਉਹ ਜਿਹੜਾ ਮੇਨ ਸਟੀਮ ਜਿਹੜਾ ਇੱਕ ਸਿੱਖ ਧਰਮ ਆ ਸ਼ਬਦ ਗੁਰੂ ਦੇ ਨਾਲ ਉਵੇਂ ਨਹੀਂ ਸੀ ਜੁੜੇ। ਸੰਤ ਕਰਤਾਰ ਸਿੰਘ ਨੇ ਬੜੇ ਪ੍ਰਚੰਡ ਰੂਪ ਦੇ ਵਿੱਚ ਸ਼ਬਦ ਗੁਰੂ ਦਾ ਜਿਹੜਾ ਆ ਪ੍ਰਸਾਰ ਪ੍ਰਚਾਰ ਕੀਤਾ ਲੋਕਾਂ ਦੇ ਵਿੱਚ। ਸੋ ਉਹਦੇ ਸ਼ਰੀਕੇ ਵਜੋਂ ਦੇਹਧਾਰੀ ਗੁਰੂ ਡੰਮ ਜਿਹੜਾ ਪੰਜਾਬ ਦੀ ਧਰਤੀ ਤੇ ਖੜਾ ਕਰਨ ਵਾਸਤੇ ਨਿਰੰਕਾਰੀਆਂ ਨੂੰ ਲਿਆਂਦਾ ਗਿਆ। ਤੇ ਸਾਰੇ ਹਿੰਦੁਸਤਾਨ ਦੇ ਵਿੱਚ ਤੁਸੀਂ ਇੰਦਰਾ ਗਾਂਧੀ ਦੀਆਂ ਸਪੀਚਾਂ 'ਚ ਵੀ ਸੁਣਿਆ ਹੋਊਗਾ ਕਿ ਨਿਰੰਕਾਰੀਆਂ ਨੂੰ ਮੋਡਰੇਟ ਸਿੱਖ ਕਿਹਾ ਜਾਂਦਾ ਸੀ ਕਿ ਇਹ ਮੋਡਰੇਟ ਸਿੱਖ ਨੇ, ਬੜੇ ਸੈਕੂਲਰ ਸਿੱਖ ਨੇ, ਇਹਨਾਂ ਦੇ ਵਿੱਚ ਕੋਈ ਕੱਟੜਤਾ ਨਹੀਂ ਹੈ ਤੇ ਜਿਹੜੇ ਕੱਟੜ ਸਿੱਖ ਨੇ ਉਹਨਾਂ ਦਾ ਵਿਰੋਧ ਕਰ ਰਹੇ ਆ।
ਹਾਂਜੀ।
ਸੋ ਉਸੇ ਆਧਾਰ ਤੇ ਤੁਸੀਂ ਦੇਖੋ ਕਿ ਇੱਕ ਬਕਾਇਦਾ ਨੈਰੇਟਿਵ ਸਿਰਜ ਕੇ ਉੱਨੀ ਸੌ ਅਠੱਤਰ ਨੂੰ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਇੱਥੇ ਸੱਤ ਸਿਤਾਰੇ ਸਾਜਣ ਦਾ ਪ੍ਰੋਗਰਾਮ ਜਿਹੜਾ ਆ ਉਹ ਰੱਖਿਆ ਗਿਆ।
ਹਾਂਜੀ।
ਤੇ ਸਿਰਫ ਉਹ ਦੇਹਧਾਰੀ ਗੁਰੂ ਡੰਮ ਨੂੰ ਬਰਾਬਰ ਖੜਾ ਹੀ ਨਹੀਂ ਕੀਤਾ, ਉਹ ਬਕਾਇਦਾ ਜਿਹੜਾ ਗੁਰਬਚਨਾ ਨਰਕਧਾਰੀਆ ਸੀ ਉਹ ਕੁਰਸੀ ਲਾ ਕੇ ਮਹਾਰਾਜ ਦੇ ਸਰੂਪ ਦੇ ਬਰਾਬਰ ਬੈਠਦਾ ਸੀ।
ਹਾਂਜੀ।
ਸੋ ਉਹ ਜਿਹੜਾ ਉੱਨੀ ਸੌ ਅਠੱਤਰ ਦਾ ਕਲੈਸ਼ ਆ, ਠੀਕ ਆ ਵੀ ਨੈਰੇਟਿਵ ਦੇ ਆਧਾਰ ਤੇ ਸੰਤਾਂ ਨੇ ਆਪਦੀ ਸਪੀਚਾਂ ਦੇ ਰਾਹੀਂ ਉਹਨੂੰ ਜਿੰਨਾ ਕੁ ਜਿੱਥੋਂ ਤੱਕ ਉਹਨਾਂ ਦੀਆਂ ਸਪੀਚਾਂ ਦਾ ਪ੍ਰਚਾਰ ਪ੍ਰਸਾਰ ਹੁੰਦਾ ਸੀ ਉਹਨਾਂ ਨੇ ਮੋੜਾ ਦਿੱਤਾ, ਕਿਉਂਕਿ ਸਿੱਖ ਸੰਗਤ ਪਿੰਡਾਂ ਤੋਂ ਸੁਣਨ ਆਉਂਦੀ ਸੀ, ਸਿੱਖ ਸੰਗਤ ਵਿਦੇਸ਼ਾਂ ਤੋਂ ਸੁਣਨ ਆਉਂਦੀ ਸੀ, ਉਹਨਾਂ ਨੂੰ ਸੰਤਾਂ ਦੀ ਗੱਲ ਜਚੀ, ਪਰ ਸਾਰੇ ਦੇਸ਼ ਦੇ ਵਿੱਚ ਸਿੱਖਾਂ ਦਾ ਨੈਰੇਟਿਵ ਨਹੀਂ ਸੀ ਜਾ ਰਿਹਾ, ਜਿਹਦੇ ਕਾਰਨ ਜਿਹੜਾ ਆ ਕਿ ਉਸ ਸਮੇਂ ਜਿਹੜੇ ਇਹਨਾਂ ਦੇਹਧਾਰੀ ਪਖੰਡੀਆਂ ਦਾ ਵਿਰੋਧ ਕਰਨ ਵਾਲੇ ਸਿੱਖ ਸਾਰੇ ਹਿੰਦੁਸਤਾਨ ਦੇ ਵਿੱਚ ਅੱਤਵਾਦੀ ਐਲਾਨੇ ਗਏ, ਸਾਰੇ ਹਿੰਦੁਸਤਾਨ ਦੇ ਵਿੱਚ ਕੱਟੜ ਐਲਾਨੇ ਗਏ।
ਏਦਾਂ ਹੀ ਆ। ਹਾਂਜੀ। ਹਾਂਜੀ।
ਤੇ ਇਸੇ ਬਿਰਤਾਂਤ ਦੇ ਆਧਾਰ ਤੇ ਸਾਰੇ ਭਾਰਤ ਦੇ ਵਿੱਚ ਕਾਂਗਰਸ ਸਮੇਤ ਹੋਰ ਪੋਲੀਟੀਕਲ ਪਾਰਟੀਆਂ ਨੇ, ਖੱਬੇ ਪੱਖੀਆਂ ਨੇ, ਜਨਸੰਘ ਜਿਹੜੀ ਅੱਜ ਦੇ ਸਮੇਂ 'ਚ ਬੀਜੇਪੀ ਬਣ ਚੁੱਕੀ ਆ, ਉਹਨਾਂ ਵੱਲੋਂ ਪੁਰਜੋਰ ਮੰਗ ਕੀਤੀ ਗਈ ਕਿ ਜੇ ਪੰਜਾਬ ਨੂੰ ਬਚਾਉਣਾ ਆ ਤਾਂ ਉੱਥੇ ਫੌਜ ਭੇਜੀ ਜਾਵੇ।
ਹੂੰ ਹੂੰ। ਹਾਂਜੀ।
ਬਕਾਇਦਾ ਬੈਨਰ ਫੜਿਆਂ ਦੀਆਂ ਫੋਟੋਆਂ ਅੱਜ ਮੀਡੀਆ ਦੇ ਉੱਤੇ ਸਾਨੂੰ ਦੇਖਣ ਨੂੰ ਮਿਲ ਜਾਂਦੀਆਂ।
ਹਾਂਜੀ।
ਸੋ ਉਸੇ ਨੈਰੇਟਿਵ ਦੇ ਆਧਾਰ ਤੇ ਸਿੱਖਾਂ ਦੀਆਂ ਜਾਇਜ਼ ਮੰਗਾਂ, ਜਿਹੜਾ ਅਨੰਦਪੁਰ ਦਾ ਮਤਾ ਆ, ਜਿਹੜਾ ਇੱਕ ਸਟਰੋਂਗ ਫੈਡਰਲ ਸਿਸਟਮ ਦੇ ਹਮਾਇਤ ਦੇ ਵਿੱਚ ਸੀ, ਉਹਨੂੰ ਕੁਚਲਣ ਵਾਸਤੇ, ਸਿੱਖਾਂ ਦੀ ਆਜ਼ਾਦ ਹੋਂਦ ਹਸਤੀ ਨੂੰ ਕੁਚਲਣ ਵਾਸਤੇ ਦੇਸ਼ ਨੂੰ ਇਹ ਗੱਲ ਜਚਾ ਦਿੱਤੀ ਗਈ ਕਿ ਸਿੱਖਾਂ ਨੂੰ ਫੌਜ ਚਾੜ ਕੇ ਖਤਮ ਕਰਨਾ ਜ਼ਰੂਰੀ ਆ, ਨਹੀਂ ਤਾਂ ਜਿਹੜਾ ਆ ਇਸ ਖਿੱਤੇ ਦੇ ਵਿੱਚ ਅਸ਼ਾਂਤੀ ਰਹੂਗੀ ਤੇ ਦੇਸ਼ ਟੁੱਟਣ ਦਾ ਖਤਰਾ ਆ।
ਹਾਂਜੀ।
ਆਪਾਂ ਦੇਖਿਆ ਕਿ ਉੱਨੀ ਸੌ ਚੁਰਾਸੀ ਦਾ ਤੀਜਾ ਘੱਲੂਘਾਰਾ ਵਰਤਾ ਕੇ ਵੀ ਉਹਨਾਂ ਨੂੰ ਸ਼ਾਂਤੀ ਨਹੀਂ ਮਿਲੀ ਤੇ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੀ ਬਕਾਇਦਾ ਨਸਲਕੁਸ਼ੀ ਕੀਤੀ ਗਈ ਤੇ ਕਈ ਦਹਾਕਿਆਂ ਤੋਂ, ਕਈ ਸਾਲਾਂ ਤੋਂ, ਪੁਸ਼ਤਾਂ ਤੋਂ ਇਕੱਠੇ ਰਹਿੰਦੇ ਜਿਹੜੇ ਰਹਿੰਦੇ ਆ ਰਹੇ ਸਿੱਖ ਹਿੰਦੂ ਹੀ, ਉਹਨਾਂ ਹਿੰਦੂਆਂ ਨੇ ਸਿੱਖਾਂ ਦੀ ਜਿਹੜੀ ਆ ਨਸਲਕੁਸ਼ੀ ਕੀਤੀ ਆ, ਉਹਨਾਂ ਦਾ ਬਾਲ ਬੱਚਾ ਜਿਉਂਦਾ ਸਾੜਿਆ ਆ।
ਹਾਂਜੀ।
ਇਹ ਇੰਨੀ ਤਗੜੀ ਜਿਹੜੀ ਆ ਵਰਤਾਂਤ ਦੀ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਤੇ ਮੈਨੂੰ ਲੱਗਦਾ ਹੈ ਕਿ ਸਿੱਖਾਂ ਨੇ ਪਿਛਲੇ ਸਮੇਂ ਦੇ ਵਿੱਚ ਬੜੇ ਗੰਭੀਰ ਐਫਰਟ ਕੀਤੇ ਆ।
ਹਾਂਜੀ।
ਜਿੰਨੇ ਕੁ ਉਹਨਾਂ ਕੋਲ ਸਾਧਨ ਆ, ਜਿੰਨੇ ਕੁ ਉਹਨਾਂ ਨੂੰ ਉਹਨਾਂ ਕੋਲ ਸੋਰਸਸ ਆ, ਉਹਨਾਂ ਨੇ ਉਸ ਦੇ ਆਧਾਰ ਦੇ ਉੱਪਰ ਆਪ ਦਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ।
ਪਰ ਜਿੱਥੇ ਅਸੀਂ ਪਛੜੇ ਆ ਉਹ ਪ੍ਰਿੰਟ ਮੀਡੀਆ ਆ। ਪ੍ਰਿੰਟ ਮੀਡੀਆ ਦੇ ਵਿੱਚ ਜਿੱਥੇ ਸਿੱਖਾਂ ਦੀਆਂ ਅਖਬਾਰਾਂ ਅਕਾਲੀ ਪੱਤਰਿਕਾ, ਅਜੀਤ, ਇਹਨਾਂ ਨੂੰ ਸਿੱਖਾਂ ਦੀਆਂ ਅਖਬਾਰਾਂ ਮੰਨਿਆ ਜਾਂਦਾ ਸੀ ਤੇ ਅਕਾਲੀ ਪੱਤਰਿਕਾ ਜਿਹੜੀ ਹੌਲੀ ਹੌਲੀ ਆਪਣਾ ਆਧਾਰ ਜਿਹੜਾ ਗਵਾ ਚੁੱਕੀ ਆ।
ਹਾਂਜੀ। ਹਾਂਜੀ।
ਤੇ ਅਜੀਤ ਅਖਬਾਰ ਨੇ ਡਾਕਟਰ ਸਾਧੂ singh ਹਮਦਰਦ ਤੋਂ ਬਾਅਦ ਜਦੋਂ ਡਾਕਟਰ ਬਲਜਿੰਦਰ singh ਹਮਦਰਦ ਦੇ ਹੱਥਾਂ 'ਚ ਆਈ ਆ, ਇਸ ਅਖਬਾਰ ਨੇ ਸਿੱਖਾਂ ਦੇ ਹੱਕ ਦੇ ਵਿੱਚ ਉਵੇਂ ਕੰਮ ਨਹੀਂ ਕੀਤਾ ਜਿਵੇਂ ਦੀ ਸਿੱਖ ਆਸ ਰੱਖਦੇ ਸੀ। ਆਪਾਂ ਜਦੋਂ ਉੱਨੀ ਸੌ ਛਿਆਸੀ ਦਾ ਸਰਬੱਤ ਖਾਲਸੇ ਦਾ ਮਤੇ ਪੜ੍ਹਦੇ ਹਾਂ ਤੇ ਅਖੀਰ ਦੇ ਵਿੱਚ ਅਕਾਲੀ ਪੱਤਰਿਕਾ ਤੇ ਅਜੀਤ ਅਖਬਾਰ ਨੂੰ ਇਹ ਇਹ ਕਿਹਾ ਗਿਆ ਕਿ ਅਕਾਲੀ ਪੱਤਰਿਕਾ ਅਤੇ ਅਜੀਤ ਅਖਬਾਰ ਸਿੱਖ ਵਿਰੋਧੀ ਰੁਚੀਆਂ ਤੋਂ ਗੁਰੇਜ਼ ਕਰਨ।
ਹਾਂਜੀ।
ਕਿ ਉੱਨੀ ਸੌ ਛਿਆਸੀ ਦੇ ਵਿੱਚ ਵੀ ਉਹ ਸਰਬੱਤ ਖਾਲਸਾ ਦੇ ਆਗੂ ਨੂੰ ਇਹ ਗੱਲ ਸਪਸ਼ਟ ਹੋ ਚੁੱਕੀ ਸੀ ਕਿ ਇਹ ਜਿਹੜੀਆਂ ਅਖਬਾਰਾਂ ਆ ਇਹ ਆਪਦੀ ਗੱਲ ਤੋਂ ਥਿੜਕ ਰਹੀਆਂ ਆ। ਸੋ ਪ੍ਰਿੰਟ ਮੀਡੀਆ ਦੇ ਵਿੱਚ ਅਸੀਂ ਵੱਡੀ ਖਤਾ ਖਾਧੀ ਆ।
ਹਾਂਜੀ।
ਜਿਹੜੀਆਂ ਅਖਬਾਰਾਂ ਸਾਡੇ ਘਰਾਂ ਚ ਆਉਂਦੀਆਂ ਰਹੀਆਂ ਆ, ਉਹਨੇ ਸਾਡੇ ਹੱਕਾਂ ਦੇ ਸੰਘਰਸ਼ ਨੂੰ ਸਹੀ ਤਰੀਕੇ ਦੇ ਨਾਲ ਪੇਸ਼ ਨਹੀਂ ਕੀਤਾ। ਇਸ ਤੋਂ ਅੱਗੇ ਨੈਰੇਟਿਵ ਦੇ ਆਧਾਰ ਤੇ ਜਿਹੜਾ ਆ ਸਿੱਖਾਂ ਦੇ ਵਿੱਚ ਇੱਕ ਨਵਾਂ ਕਲਚਰ ਲਿਆਂਦਾ ਗਿਆ, ਜਿੱਥੇ ਉਹਨਾਂ ਨੂੰ ਭੰਗੜੇ ਪਾਉਣ ਵਾਲੇ, ਨਾਚ ਗਾਣਾ ਕਰਨ ਵਾਲੇ ਜਿਹੜੇ ਆ ਫੁਕਰੇ ਕਿਸਮ ਦੇ ਗੀਤਾਂ ਦੇ ਰਾਹੀਂ ਉਹਨਾਂ ਦੀ ਇੱਕ ਵੱਖਰੀ ਇਮੇਜ ਪੇਸ਼ ਕੀਤੀ ਗਈ।
ਜੀ।
ਬਾਲੀਵੁੱਡ ਦੇ ਵਿੱਚ ਸਿੱਖਾਂ ਦੀ ਇੱਕ ਫਨੀ ਇਮੇਜ ਪੇਸ਼ ਕੀਤੀ ਗਈ, ਜਿੱਥੇ ਸ਼ਹੀਦ ਭਾਈ ਸਤਵੰਤ singh, ਬੇਅੰਤ singh ਕੌਮ ਦੇ ਹੀਰੇ ਆ, ਉਹਨਾਂ ਦੇ ਪੈਰਲਲ ਸੰਤਾ ਬੰਤਾ ਨਾਮ ਦੇ ਕੈਰੀਕੇਚਰ ਕ੍ਰੀਏਟ ਕੀਤੇ ਗਏ ਤੇ ਜਿੰਨੀਆਂ ਵੀ ਬਾਲੀਵੁੱਡ ਦੀਆਂ ਮੂਵੀਆਂ ਆ ਉਹਨਾਂ ਦੇ ਵਿੱਚ ਸਿੱਖਾਂ ਨੂੰ ਜੁਝਾਰੂ, ਇਮਾਨਦਾਰ ਦਿਖਾਉਣ ਦੀ ਥਾਂ ਤੇ ਉਹਨਾਂ ਨੂੰ ਬੜੇ ਬੇਵਕੂਫ ਕਿਸਮ ਦੇ ਕਮੇਡੀਅਨ ਦੇ ਵਾਂਗ ਪੇਸ਼ ਕੀਤਾ ਗਿਆ, ਜਿਹੜੀ ਸਿੱਖਾਂ ਦੀ ਇਮੇਜ ਆ ਤਾਂ ਜੋ ਸਾਰੀ ਦੁਨੀਆ ਵਿੱਚ ਉਵੇਂ ਦੀ ਜਾਵੇ।
ਹਾਂਜੀ। ਬਿਲਕੁਲ। ਹੂੰ, ਜੋਕਰ ਬਣਾ ਕੇ ਪੇਸ਼ ਕੀ।
ਸੋ ਇਹ ਬਿਰਤਾਂਤ ਦੀ ਜੰਗ ਆ ਤੇ ਮੈਨੂੰ ਲੱਗਦਾ ਆ ਕਿ ਸਿੱਖਾਂ ਨੂੰ ਬਿਰਤਾਂਤ ਦੀ ਜੰਗ ਦੇ ਵਿੱਚ ਜਿੰਨਾ ਕੁ ਵੀ ਤਨ ਮਨ ਧਨ ਦੇ ਨਾਲ ਆਪਦਾ ਰੋਲ ਨਿਭਾ ਸਕਦੇ ਆ, ਉਹਨਾਂ ਨੂੰ ਨਿਭਾਉਣਾ ਚਾਹੀਦਾ। ਇਹ ਗੱਲ ਠੀਕ ਆ ਕਿ ਸਾਡੀਆਂ ਲਿਮਿਟੇਸ਼ਨਸ ਨੇ, ਸਾਡੇ ਚੈਨਲਸ ਦੇ ਉੱਪਰ ਪਾਬੰਦੀਆਂ ਲੱਗ ਜਾਂਦੀਆਂ ਆ, ਪਰ ਜਿਹੜਾ ਆ ਆਪਾਂ ਆਪਦੇ ਯਤਨ ਆ ਜਿਹੜੇ ਗੁਰੂ ਦੇ ਸੱਚੇ ਸਿੱਖ ਹੋਣ ਦੇ ਨਾਤੇ ਹੱਕ ਸੱਚ ਦੇ ਵਾਸਤੇ ਆਪਦਾ ਯਤਨ ਜਾਰੀ ਰੱਖੀਏ।
ਹਾਂਜੀ, ਇਹ ਇਹ ਬਿਲਕੁਲ ਤੁਹਾਡੀ ਗੱਲ, ਜਦੋਂ ਸਪੈਸ਼ਲੀ ਕੋਈ ਧਿਰ, ਜਿਵੇਂ ਕਿ ਹੁਣ ਆਪਾਂ ਸਿੱਖਾਂ ਨੂੰ ਹੀ ਲੈ ਲਈਏ ਕਿ ਉਹ ਗੁਲਾਮੀ 'ਚ ਨੇ, ਤੇ ਜਦੋਂ ਜਿਹੜੀ ਧਿਰ ਤੁਹਾਡੇ ਤੇ ਜ਼ੁਲਮ ਕਰ ਰਹੀ ਹੋਵੇ ਜਾਂ ਜਿਹੜੀ ਧਿਰ ਤੁਹਾਨੂੰ ਮਤਲਬ ਗੁਲਾਮ ਰੱਖਣਾ ਚਾਹੁੰਦੀ ਹੋਵੇ, ਉਹ ਕਦੀ ਵੀ ਨਹੀਂ ਚਾਹੂਗੀ ਕਿ ਤੁਹਾਡਾ ਜਿਹੜੀ ਗੱਲ ਆ, ਤੁਹਾਡਾ ਜਿਹੜਾ ਬਿਰਤਾਂਤ ਆ, ਉਹ ਆਮ ਲੋਕਾਂ ਤੱਕ ਜਾਵੇ। ਜਿਵੇਂ ਕਿ ਤੁਸੀਂ ਗੱਲ ਕੀਤੀ ਤੀਜੇ ਘੱਲੂਘਾਰੇ ਦੀ, ਤੀਜੇ ਘੱਲੂਘਾਰੇ ਬਾਰੇ ਸਾਨੂੰ ਸਾਰਿਆਂ ਨੂੰ ਪਤਾ ਵਾ ਕਿ ਕਿਵੇਂ ਸਰਕਾਰ ਨੇ ਆਪਣਾ ਪ੍ਰੋਪਗੈਂਡਾ, ਝੂਠੀ ਝੂਠਾ ਬਿਰਤਾਂਤ ਸਿਰਜ ਕੇ ਸਾਡੇ ਜਿਹੜੇ ਸੰਤ ਸਿਪਾਹੀ ਸੀਗੇ, ਜਿਹੜੇ ਸਰਬੱਤ ਦਾ ਭਲਾ ਮੰਗਣ ਵਾਲੇ ਸੀਗੇ, ਜਿਹੜੇ ਕਿ ਕਿਸੇ ਵੀ ਜਾਤ ਜਾਂ ਧਰਮ ਜਾਂ ਨਸਲ ਤੇ ਕੋਈ ਵੀ ਮਤਲਬ ਉਹਨਾਂ ਨਹੀਂ ਬੁਰਾ ਨਹੀਂ ਸੀ ਸਮਝਦੇ, ਉਹਨਾਂ ਨੂੰ ਵੀ ਕਿਵੇਂ ਅੱਤਵਾਦੀ, ਵੱਖਵਾਦੀ ਜਾਂ ਲਾਈਕ ਦਹਿਸ਼ਤਗਰਦ ਪੇਸ਼ ਕਰਕੇ ਤੇ ਕਿਵੇਂ ਉਹਨਾਂ ਨੇ ਖਤਮ ਕੀਤਾ, ਤੇ ਉਸ ਤੋਂ ਇਮੀਡੀਏਟਲੀ ਬਾਅਦ ਪੂਰੇ ਦੇਸ਼ ਦੇ ਵਿੱਚ ਚਾਰ ਸੌ ਪਲੱਸ ਸੀਟਾਂ ਨਾਲ ਉਹ ਸਰਕਾਰ ਨੂੰ ਜਿਤਾਇਆ ਜਿਨੇ ਐਡਾ ਵੱਡਾ ਕਹਿਰ ਵਰਤਾਇਆ, ਸਪੈਸ਼ਲੀ ਉਹਨਾਂ ਲੋਕਾਂ ਤੇ ਜਿਨ੍ਹਾਂ ਲੋਕਾਂ ਨੇ ਉਸ ਦੇਸ਼ ਦੀ ਰੱਖਿਆ ਲਈ ਜਾਂ ਉੱਥੋਂ ਦੇ ਲੋਕਾਂ ਲਈ ਰੱਖਿਆ ਲਈ ਸਦੀਆਂ ਤੋਂ ਆਪਣਾ ਖੂਨ ਜਿਹੜਾ ਨਦੀਆਂ ਨੂੰ ਵਹਾਇਆ।
ਬਿਲਕੁਲ
ਸੋ ਇਹ ਜਿਹੜੀ ਬਿਰਤਾਂਤ ਦੀ ਜੰਗ ਆ ਜੁਝਾਰ ਸਿੰਘ, ਫਿਰ ਇਹ ਹੋਰ ਤੁਸੀਂ ਇਸ ਬਾਰੇ ਕੀ ਸੋਚਦੇ ਜੇ ਕਿ ਲਾਈਕ ਜਦੋਂ ਆਪਾਂ ਇੱਕ ਧਿਰ ਲਾਈਕ ਰਾਜ ਕਰ ਰਹੀ ਆ ਤੇ ਇੱਕ ਧਿਰ ਜਿਹੜੀ ਦੂਜੀ ਆ ਗੁਲਾਮ ਆ ਉਹਨਾਂ ਤੋਂ, ਤੇ ਉਹਨਾਂ ਲਈ ਆਪਣਾ ਬਿਰਤਾਂਤ ਸਿਰਜਣਾ ਜਾਂ ਘੜਨਾ ਕਿਵੇਂ ਤੇ ਕਿੰਨਾ ਔਖਾ ਹੋ ਜਾਂਦਾ, ਜਿਵੇਂ ਕਿ ਇਤਿਹਾਸ 'ਚ ਆਪਾਂ ਦੇਖਿਆ?
ਬਿਲਕੁਲ। ਵੇਖੋ, ਇਹ ਤਾਂ ਗੱਲ ਬਿਲਕੁਲ ਸਹੀ ਆ ਵੀ ਇਹਦੇ ਵਿੱਚ ਤੰਗੀਆਂ ਰਹਿੰਦੀਆਂ ਆ। ਮੈਂ ਜਿਵੇਂ ਇੱਕ ਉਦਾਹਰਨ ਦਿੱਤੀ ਸੀ ਅਕਾਲੀ ਅਖਬਾਰ ਦੀ, ਉਹ ਮੁੱਢਲੇ ਦੌਰ ਦੇ ਵਿੱਚ ਜਿਹੜਾ ਅਸਲੀ ਅਕਾਲੀ ਅਖਬਾਰ ਸੀ ਉਹ ਸਿਰਫ ਤਿੰਨ ਸਾਲ ਚੱਲਿਆ। ਤਿੰਨ ਸਾਲ ਦੇ ਵਿੱਚ ਉਹ ਅਖਬਾਰ ਚਾਰ ਵਾਰ ਬੰਦ ਕੀਤਾ ਗਿਆ, ਉਹਨਾਂ ਦੇ ਐਡੀਟਰਾਂ ਨੂੰ ਜੇਲ੍ਹ 'ਚ ਭੇਜਿਆ ਗਿਆ, ਉਹਨਾਂ ਦੀ ਜਿਹੜੀਆਂ ਪ੍ਰੈਸ ਮਸ਼ੀਨਾਂ ਹੈ, ਪ੍ਰਿੰਟਿੰਗ ਮਸ਼ੀਨਾਂ ਸੀ, ਉਹਨਾਂ ਦੀ ਕਨਫਿਸਕੇਸ਼ਨ ਕੀਤੀ ਗਈ ਵੀ ਉਹ ਉਹਨਾਂ ਨੂੰ ਜ਼ਬਤ ਕੀਤਾ ਗਿਆ।
ਹਾਂਜੀ
ਸੋ ਅਨੇਕਾਂ ਕਿਸਮ ਦੇ ਜਿਹੜੇ ਯਤਨ ਕੀਤੇ ਗਏ, ਪਰ ਸਿੱਖ ਕਿਸੇ ਨਾ ਕਿਸੇ ਵੱਖਰੇ ਰੂਪ ਦੇ ਵਿੱਚ, ਈਵਨ ਕਿ ਸਿੱਖ ਵੀ ਨਹੀਂ, ਕਿ ਜਿਹੜੇ ਹਿੰਦੁਸਤਾਨ ਦੇ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਜੰਗ ਲੜ ਰਹੀਆਂ ਧਿਰਾਂ ਸੀ, ਚਾਹੇ ਉਹ ਕਾਂਗਰਸ ਸੀ ਜਾਂ ਹੋਰ ਧਿਰਾਂ ਵੀ ਸੀ, ਉਹਨਾਂ ਵੱਲੋਂ ਵੀ ਜਿੱਦਾਂ ਮਹਾਤਮਾ ਗਾਂਧੀ ਆ, ਰਵਿੰਦਰਨਾਥ ਟੈਗੋਰ ਆ, ਬਾਲ ਗੰਗਾਧਰ ਤਿਲਕ ਆ, ਲਾਲਾ ਲਾਜਪਤ ਰਾਏ ਆ, ਇਹਨਾਂ ਵੱਲੋਂ ਵੀ ਬੜੀਆਂ ਅਖਬਾਰਾਂ ਚਲਾਈਆਂ ਜਾਂਦੀਆਂ ਸੀ। ਜਦੋਂ ਕਿਸੇ ਇੱਕ ਅਖਬਾਰ ਤੇ ਪਾਬੰਦੀ ਲੱਗਦੀ ਸੀ, ਉਹ ਦੂਜੀ ਅਖਬਾਰ ਸ਼ੁਰੂ ਕਰ ਦਿੰਦੇ ਸੀ।
ਹਾਂਜੀ
ਐਵੇਂ ਸਿੱਖਾਂ ਵੱਲੋਂ ਵੀ ਅਖਬਾਰਾਂ ਚਲਾਈਆਂ ਜਾਂਦੀਆਂ ਸੀ, ਕਿਸੇ ਅਖਬਾਰ ਤੇ ਪਾਬੰਦੀ ਲੱਗਦੀ ਸੀ ਤਾਂ ਉਹਨੂੰ ਕਿਸੇ ਹੋਰ ਰੂਪ 'ਚ ਸਾਹਮਣੇ ਲੈ ਆਉਂਦੇ ਸੀ।
ਹਾਂਜੀ
ਇੱਦਾਂ ਹੀ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਅੱਜ ਪ੍ਰਿੰਟ ਮੀਡੀਆ ਦੇ ਨਾਲ ਨਾਲ ਇਲੈਕਟ੍ਰੋਨਿਕ ਮੀਡੀਆ ਤੇ ਉਸ ਤੋਂ ਵੀ ਅੱਗੇ ਸੋਸ਼ਲ ਮੀਡੀਆ ਦਾ ਦੌਰ ਆ। ਸੋ ਜੇ ਕਿਸੇ ਕਿਸੇ ਇੱਕ ਪਲੇਟਫਾਰਮ ਤੇ ਪਾਬੰਦੀ ਲੱਗਦੀ ਆ ਤਾਂ ਉਹ ਇੱਕ ਵਾਰੀ ਤਾਂ ਬੰਦੇ ਨੂੰ ਲੱਗਦਾ ਕਿ ਇੰਨੀ ਮਿਹਨਤ ਦੇ ਨਾਲ ਖੜਾ ਕੀਤਾ ਪਲੇਟਫਾਰਮ ਜਿਹੜਾ ਆ ਉਹ ਪਲਾਂ ਦੇ ਵਿੱਚ ਖਤਮ ਕਰ ਦਿੱਤਾ ਗਿਆ, ਪਰ ਉੱਥੇ ਜਿਹੜੀ ਆ ਸਿਰੜ ਸਿਰੜ ਦੇ ਨਾਲ ਕੰਮ ਕਰਨਾ ਪੈਂਦਾ। ਸੋ ਉਹਦੇ ਨਾਲ ਨਾਲ ਬਦਲਵੇਂ ਰੂਪ ਦੇ ਵਿੱਚ ਵੀ, ਚਾਹੇ ਆਪਾਂ ਪ੍ਰਿੰਟ ਦੇ ਰਾਹੀਂ, ਚਾਹੇ ਅਸੀਂ ਮਾਸਿਕ ਪੱਤਰਕਾ ਕੋਈ ਜਰਨਲ ਸ਼ੁਰੂ ਕੀਤਾ ਜਾਵੇ, ਚਾਹੇ ਕਿਤਾਬਾਂ ਦੇ ਰਾਹੀਂ, ਸੋ ਜਿੰਨੀ ਕੁ ਵੀ ਆਪਣੇ ਕੋਲ ਸਮਰੱਥਾ ਆ ਉਹਦਾ ਜਵਾਬ ਜਿਹੜਾ ਆ ਦਿੰਦੇ ਰਹਿਣਾ ਚਾਹੀਦਾ ਆ।
ਹਾਂਜੀ
ਤੇ ਚੀਜ਼ਾਂ ਜਿਹੜੀਆਂ ਆ ਉਹ ਫਲੇਅਰ ਅਪ ਹੁੰਦੀਆਂ, ਉਹ ਕਦੀ ਬਹੁਤਾ ਸਮਾਂ ਨਹੀਂ ਲੱਗਦਾ ਕਈ ਚੀਜ਼ਾਂ ਨੂੰ।
ਜਿਹੜੀ ਇੱਕ ਛੋਟੇ ਜਿਹੇ ਸੈਕਸ਼ਨ ਵੱਲੋਂ ਕੀਤੀ ਜਾਣ ਵਾਲੀ ਗੱਲ ਆ, ਕਦੋਂ ਸਾਰਾ ਸਮਾਜ ਇਨ ਜਨਰਲ ਉਹ ਗੱਲ ਕਰਨ ਲੱਗ ਜਾਵੇ। ਇਹ ਕੁਛ ਇਹੋ ਜਿਹੇ ਇੰਸੀਡੈਂਟ ਵਾਪਰਦੇ ਆ ਜਿਹਦੇ ਨਾਲ ਸਾਰੇ ਦਾ ਸਾਰਾ ਘੜਿਆ ਘੜਾਇਆ ਬਿਰਤਾਂਤ ਆ ਜਿਹੜਾ ਉਹ ਧਰਿਆ ਰਹਿ ਜਾਂਦਾ ਹੈ ਤੇ ਜਿਹੜਾ ਅਸਲ ਸੱਚ ਆ ਉਹ ਲੋਕਾਂ ਨੂੰ ਜਿਹੜਾ ਆ ਉਹ ਸਮਝ ਲੱਗ ਜਾਂਦਾ ਹੈ।
ਬਿਲਕੁਲ, ਤੁਹਾਡੀ ਗੱਲ ਤੇ ਤੁਹਾਡੀ ਗੱਲ ਤੇ ਮੋਹਰ ਲਾਉਂਦਾ ਫਾਰਮਰ ਪ੍ਰੋਟੈਸਟ ਕਿ ਸੱਤਰ ਸਾਲ ਦਾ ਇਹ ਵਰਤਾਂਤ ਜਿਹੜਾ ਘੜਿਆ ਸੀਗਾ ਭਾਰਤ ਸਰਕਾਰ ਵੱਲੋਂ ਜਾਂ state ਵੱਲੋਂ, ਉਹ ਕਿਵੇਂ ਤਹਿਸ ਨਹਿਸ ਹੁੰਦਾ ਵਾ, ਕਿਵੇਂ ਪੰਜਾਬ ਦੀ ਬਹੁਤ ਗਿਣਤੀ ਜਿਹੜੀ ਆ ਰਿਵਾਈਵ ਹੁੰਦੀ ਆ।
ਸੋ ਇਹ ਜਿਹੜੇ ਯਤਨ ਆ ਲਗਾਤਾਰ ਜਾਰੀ ਰੱਖਣੇ ਚਾਹੀਦੇ ਆ। ਹਾਂ
ਮੈਂ ਆਪਾਂ ਨੂੰ ਪਤਾ ਕਿ ਲਾਈਕ ਪਹਿਲਾਂ ਜਿਹੜੇ ਵੀ ਚੁਰਾਸੀ ਦਾ ਜੰਗ ਲੜਨ ਵਾਲੇ ਆਪਣੇ ਬੰਦੇ ਸੀਗੇ, ਉਹਨਾਂ ਨੂੰ ਆਪਣੇ ਲੋਕ ਹੀ ਗਲਤ ਕਹਿੰਦੇ ਸੀਗੇ, ਮਤਲਬ ਜਿਨ੍ਹਾਂ ਨੇ ਵੀ ਆਪਣੇ ਬੰਦਿਆਂ ਨੇ ਅੱਗੋਂ ਰਜਿਸਟ ਕੀਤਾ, ਅੱਗੋਂ ਲੜੇ ਆ। ਪਰ ਹੁਣ ਉਹੀ ਬੰਦੇ ਜਦੋਂ ਲਾਈਕ ਸਾਡੇ ਬਜ਼ੁਰਗ ਹੋ ਗਏ ਆ ਜਾਂ ਲਾਈਕ ਜਿਨ੍ਹਾਂ ਨੂੰ ਪਤਾ ਲੱਗ ਗਿਆ ਵਾ ਅਸਲ ਅਸਲੀਅਤ ਕੀ ਸੀਗੀ, ਉਹ ਫਿਰ ਕਿਤੇ ਨਾ ਕਿਤੇ ਉਹਨਾਂ ਦੇ ਬ੍ਰੇਨ ਜਿਹੜੇ ਮਾਈਂਡ ਜਿਹੜੇ ਵਾਸ਼ ਹੋਏ ਸੀਗੇ, ਦੁਬਾਰਾ ਫਿਰ ਸਿੱਖ ਸੁਰਤ ਚ ਆਏ ਆ। ਤੇ ਉਹਦਾ ਰਿਜ਼ਲਟ ਅਸੀਂ ਰੀਸੈਂਟਲੀ ਦੇਖਿਆ ਵੀ ਆ। ਰੀਸੈਂਟਲੀ ਚਾਹੇ ਕੋਈ ਮੂਵਮੈਂਟ ਹੋਵੇ, ਚਾਹੇ ਰੀਸੈਂਟ ਇਲੈਕਸ਼ਨਸ ਵੀ ਆ, ਚਾਹੇ ਕਿਸੇ ਆਪਣਾ ਇਲੈਕਸ਼ਨ ਦੇ ਵਿੱਚ ਨਹੀਂ ਹੱਲ ਸਿੱਖਾਂ ਦਾ ਸਾਨੂੰ ਸਾਰਿਆਂ ਨੂੰ ਪਤਾ, ਬਟ ਫਿਰ ਵੀ ਉਹਨੂੰ ਜੇ ਇੱਕ ਰੈਫਰੈਂਡਮ ਦੇ ਤੌਰ ਤੇ ਵੀ ਦੇਖੀਏ, ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਲੋਕ ਰੈਡੀ ਨਹੀਂ ਗੇ, ਲੋਕ ਉਸ ਗੱਲ ਲਈ ਤਿਆਰ ਨਹੀਂ ਗੇ, ਉਹਨਾਂ ਨੂੰ ਵੀ ਇਹ ਗੱਲ ਸੋਚਣਾ ਚਾਹੀਦਾ ਵਾ, ਰੀਥਿੰਕ ਕਰਨਾ ਚਾਹੀਦਾ ਕਿ ਤੁਸੀਂ ਕਿਤੇ ਸਰਕਾਰ ਦੇ ਪ੍ਰੋਪੋਗੰਡੇ ਦਾ, ਸਰਕਾਰ ਦੇ ਵਰਤਾਂਤ ਦੇ ਸ਼ਿਕਾਰ ਤਾਂ ਨਹੀਂ ਗੇ। ਤੁਸੀਂ ਕਿਤੇ ਆਪਣੀ ਨਿੱਜ ਲਈ ਜਾਂ ਮੇਰਾ ਫੋਰ ਐਗਜ਼ਾਮਪਲ ਕਿ ਮੇਰਾ ਇੱਥੇ ਬਿਜ਼ਨਸ ਆ, ਮੇਰੀ ਜ਼ਮੀਨ ਆ, ਮੇਰਾ ਇੱਥੇ ਕਾਰੋਬਾਰ ਆ, ਜਾਂ ਨਿੱਜੀ ਤੌਰ ਤੇ ਉਹ ਮੇਰਾ ਨੁਕਸਾਨ ਕਰ ਦੇਣਗੇ ਕੁਝ, ਅਸੀਂ ਸਿਰਫ ਇਹਨਾਂ ਗੱਲਾਂ 'ਚ ਤਾਂ ਨਹੀਂ ਕਿਤੇ ਅੜੇ, ਕਿਉਂਕਿ ਜਿੰਨਾ ਚਿਰ ਅਸੀਂ ਸੱਚ ਨੂੰ ਸੱਚ ਨਹੀਂ ਕਵਾਂਗੇ ਤੇ ਫਿਰ ਘੱਲੂਘਾਰੇ ਤਾਂ ਹੋਣਗੇ ਹੀ। ਰਹਿਣਾ ਇੱਥੇ ਕਿਸੇ ਨੇ ਵੀ ਨਹੀਂ ਗਾ, ਅਸੀਂ ਵੀ ਟਾਈਮ ਪੀਰੀਅਡ 'ਚ ਇੱਕ ਦਿਨ ਚੱਲ ਜਾਣਾ, ਬਟ ਅਸੀਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਕੀ ਦੇ ਕੇ ਜਾਣਾ ਕਿ ਉਹਨਾਂ ਤੇ ਇੱਕ ਹੋਰ ਘੱਲੂਘਾਰਾ। ਕਿਉਂਕਿ ਜੇ ਅਸੀਂ ਗੱਲ ਨਹੀਂ ਕਰਦੇ, ਜੇ ਅਸੀਂ ਵਰਤਾਂਤ ਆਪਣਾ ਆਪਣੀ ਗੱਲ ਪ੍ਰੋਪਰ ਸਮਝਾਉਂਦੇ ਨਹੀਂ ਤੇ ਸਮਝਦੇ ਨਹੀਂ ਗੇ, ਤੇ ਫਿਰ ਦੁਸ਼ਮਣ ਨੇ ਜਾਂ ਵਿਰੋਧੀ ਨੇ ਤਾਂ ਆਪਣੀ ਗੱਲ ਸਮਝਾ ਕੇ ਤੁਹਾਡੇ ਲੋਕਾਂ ਨੂੰ ਵੀ ਆਪਣੇ ਨਾਲ ਲਾ ਲੈਣਾ ਹੁੰਦਾ। ਜਿਵੇਂ ਕਿ ਇੱਕ ਗੱਲ ਜੁਝਾਰ ਸਿੰਘ ਬੜੀ ਆਉਂਦੀ ਆ, ਜੇ ਆਪਾਂ ਵਰਤਾਂਤ ਦੀ ਗੱਲ ਹੀ ਕਰਦੇ ਹਾਂ ਕਿ ਦੇਖੋ ਜੀ ਇਸ ਦੇਸ਼ ਦੇ ਵਿੱਚ ਪ੍ਰਾਈਮ ਮਿਨਿਸਟਰ ਸਿੱਖ ਬਣ ਗਿਆ, ਇੱਥੋਂ ਆਰਮੀ ਦੀਆਂ ਵੱਡੀਆਂ ਪੋਜੀਸ਼ਨਸ ਤੇ ਸਿੱਖ ਚਲੇ ਗਏ ਆ, ਉਸ ਬਾਰੇ ਤੁਹਾਡਾ ਕੀ ਕਹਿਣਾ?
ਹਾਂ ਦੇਖੋ, ਇਹ ਗੱਲ ਨਾਲ ਅਕਸਰ ਕਾਊਂਟਰ ਕੀਤਾ ਜਾਂਦਾ ਆ, ਪਰ ਸਾਡਾ ਸਵਾਲ ਇਹ ਆ ਕਿ ਕੀ ਕਿਸੇ ਸਿੱਖ ਦੇ ਭਾਰਤ ਦੇ ਇਸ ਐਡਮਿਨਿਸਟ੍ਰੇਟਿਵ ਸਿਸਟਮ ਆ ਜਾਂ ਪੋਲੀਟੀਕਲ ਸੈਟਅਪ ਦੇ ਵਿੱਚ ਕਿਸੇ ਵੱਡੇ ਅਹੁਦੇ ਤੇ ਜਾਣ ਨਾਲ, ਜੇ ਸਿੱਖ ਕਿਸੇ ਸਮੇਂ ਚੀਫ ਜਸਟਿਸ ਬਣਿਆ ਆ ਤੇ ਕੀ ਚੁਰਾਸੀ ਦੇ ਦੋਸ਼ੀਆਂ ਨੂੰ ਕੋਈ ਫਾਂਸੀ ਹੋਈ ਆ? ਕੀ ਜੇ ਸਿੱਖ ਪ੍ਰਾਈਮ ਮਿਨਿਸਟਰ ਬਣਿਆ ਆ ਤੇ ਕੀ ਪੰਜਾਬ ਦਾ ਜੇ ਕੋਈ ਮਸਲਾ ਪਾਣੀਆਂ ਦਾ ਆ, punjabi ਬੋਲਦੇ ਇਲਾਕੇ ਦਾ ਆ, ਰਾਜਧਾਨੀ ਦਾ ਆ, ਸਿੱਖਾਂ ਨੂੰ ਧਾਰਾ ਪੱਚੀ ਦੇ ਬੀ ਦੇ ਤਹਿਤ ਹਿੰਦੂ ਕਹਿਣ ਦਾ, ਕੀ ਕੋਈ ਇੱਕ ਵੀ ਮਸਲਾ ਹੱਲ ਹੋਇਆ ਆ?
ਬਿਲਕੁਲ
ਉਹਨਾਂ ਵੱਧ ਤੋਂ ਵੱਧ ਕੀ ਕੀਤਾ ਕਿ ਸਿੱਖ ਪ੍ਰਧਾਨ ਮੰਤਰੀ ਬਣਾ ਕੇ ਸਿੱਖ ਕਤਲਿਆਂ ਵਾਸਤੇ ਉਹਦੇ ਕੋਲ ਮਾਫੀ ਮੰਗਾਈ ਗਈ ਆ।
ਬਿਲਕੁਲ
ਸੋ ਇਸ ਤੋਂ ਇਹ ਜਿਹੜਾ ਆ ਉਸ ਸਿਸਟਮ, ਜੇ ਕੋਈ ਸਿਫਤੀ ਤਬਦੀਲੀ ਕਿਸੇ ਬੰਦੇ ਦੇ ਕਿਸੇ ਅਹੁਦੇ ਦੇ ਉੱਪਰ ਆਉਣ ਦੇ ਨਾਲ ਹੋਈ ਆ ਫਿਰ ਤਾਂ ਆਪਾਂ ਉਹਦੇ ਬਾਰੇ ਕਹਿ ਸਕਦੇ ਹਾਂ ਵੀ ਠੀਕ ਆ, ਤੁਹਾਡੀ ਗੱਲ ਕਿਸੇ ਹੱਦ ਤੱਕ ਜਾਇਜ਼ ਆ।
ਹਾਂਜੀ
ਪਰ ਜੇ ਸਾਡੀਆਂ ਜਿਹੜੀਆਂ ਮੰਗਾਂ ਆ ਉਹਨਾਂ ਦੇ ਵਿੱਚੋਂ ਇੱਕ ਵੀ ਕੋਈ ਕਿਸੇ ਦਾ ਹੱਲ ਨਹੀਂ ਕੀਤਾ ਗਿਆ, ਕਿਤੇ ਕੋਈ ਸੂਦਿੰਗ ਟੱਚ ਆ ਜਿਹੜਾ ਉਹ ਨਹੀਂ ਦਿੱਤਾ ਗਿਆ, ਕਿਤੇ ਕੋਈ ਬੰਦੀ ਸਿੰਘ ਰਿਹਾ ਨਹੀਂ ਕੀਤਾ ਗਿਆ, ਕਿਤੇ ਸਿੱਖਾਂ ਦੇ ਉੱਪਰ ਜਿਹੜੇ ਬਣਦੇ ਜਿਹੜੀਆਂ ਡਰੈਕੋਨੀਅਨ ਲਾਜ਼ ਦੇ ਤਹਿਤ ਬਣਦੇ ਜਿਹੜੇ ਮੁਕੱਦਮੇ ਆ, ਕਿਤੇ ਉਹਨਾਂ ਦੇ ਵਿੱਚ ਕੋਈ ਗਿਰਾਵਟ ਦਰਜ ਕੀਤੀ ਗਈ ਹੋਵੇ, ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਵਾਪਰੀ, ਜਿਹਦੇ ਕਰਕੇ ਜਿਹੜੀ ਇਹ ਗੱਲ ਆ ਟੋਟਲੀ ਬੇਬੁਨਿਆਦ ਆ।
ਹਾਂਜੀ।
ਸੋ ਅਖੀਰ ਦੇ ਵਿੱਚ ਮੈਂ ਹੁਣ ਰੀਸੈਂਟ ਐਗਜ਼ਾਮਪਲ ਇੱਕ ਦੇ ਕੇ ਆਪਣੀ ਗੱਲ ਆਪਾਂ ਸਮਾਪਤ ਕਰਦੇ ਹਾਂ ਕਿ ਜੋ ਅੱਜ ਦੇ ਸਮੇਂ ਦੇ ਵਿੱਚ ਗਾਜ਼ਾ 'ਚ ਹੋ ਰਿਹਾ, ਫਲਸਤੀਨ ਦੇ ਵਿੱਚ ਹੋ ਰਿਹਾ ਆ, ਸਾਰੀ ਦੁਨੀਆ ਦੀਆਂ ਅੱਖਾਂ ਦੇ ਸਾਹਮਣੇ ਉੱਥੇ ਨਸਲਕੁਸ਼ੀ ਵਾਪਰ ਰਹੀ ਆ।
ਬਿਲਕੁਲ।
ਬੀਤੇ ਦਿਨ ਦੀ ਇੱਕ ਘਟਨਾ ਆ ਕਿ ਜਿਹੜੇ ਉੱਥੇ ਉਹਨਾਂ ਨੇ ਕੈਂਪਾਂ ਦੇ ਵਿੱਚੋਂ ਇਜ਼ਰਾਈਲ ਨੇ ਆਪਣੇ ਚਾਰ ਬੰਦੀ ਜਿਹੜੇ ਆ ਉਹ ਰਿਹਾ ਕਰਕੇ ਲਿਆਂਦੇ ਆ।
ਹਾਂਜੀ।
ਸਾਰੀ ਦੁਨੀਆ ਨੇ ਉਸ ਚੀਜ਼ ਨੂੰ, ਸਾਰੀ ਦੁਨੀਆ ਦੇ ਵੈਸਟਰਨ ਮੀਡੀਆ ਨੇ, ਭਾਰਤੀ ਮੀਡੀਆ ਨੇ ਉਸ ਚੀਜ਼ ਨੂੰ ਸੈਲੀਬ੍ਰੇਟ ਕੀਤਾ ਆ ਕਿ ਜਿਹੜੇ ਆ ਚਾਰ ਬੰਦੇ ਆ ਇਜ਼ਰਾਈਲ ਦੀ ਫੌਜ ਨੇ ਛੁਡਾ ਕੇ ਲਿਆਂਦੇ ਆ। ਜਦੋਂ ਉਹ ਪਰਿਵਾਰਾਂ ਨੂੰ ਆ ਕੇ ਮਿਲੇ ਆ, ਉਹ ਕਿਵੇਂ ਇਮੋਸ਼ਨਲ ਹੋਏ ਆ, ਉਸ ਚੀਜ਼ ਨੂੰ ਬੜਾ ਵੱਡੇ ਪੱਧਰ ਤੇ ਦਿਖਾਇਆ ਗਿਆ ਤੇ ਇੱਕ ਇਮੋਸ਼ਨਲ ਸਪੋਰਟ ਲੈਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿਹੜੇ ਫਲਸਤੀਨ ਦੀ ਆਜ਼ਾਦੀ ਵਾਸਤੇ ਲੜ ਰਹੇ ਹਮਾਸ ਦੇ ਜਿਹੜੇ ਲੜਾਕੇ ਆ ਵੀ ਉਹ ਕਿੱਡੇ ਦਹਿਸ਼ਤਗਰਦ ਨੇ, ਕਿੱਡੇ ਕਰੂਰ ਨੇ।
ਹਾਂਜੀ।
ਪਰ ਇਹ ਨਹੀਂ ਦਿਖਾਇਆ ਗਿਆ ਕਿ ਉਹਨਾਂ ਚਾਰ ਬੰਦਿਆਂ ਨੂੰ ਜਿਹੜੇ ਕਿ ਇੱਕ ਸਾਲ ਤੋਂ ਹਮਾਸ ਦੇ ਕਬਜ਼ੇ ਦੇ ਹੇਠ ਆ, ਉਹਨਾਂ ਨੂੰ ਖਰੋਚ ਤੱਕ ਨਹੀਂ ਆਈ, ਉਹਨਾਂ ਨੂੰ ਛਡਾਉਣ ਵਾਸਤੇ ਦੋ ਸੌ ਤੋਂ ਵੱਧ ਜਿਹੜੇ ਆ ਬਾਲ ਬੱਚੇ ਆ, ਛੋਟੇ ਛੋਟੇ ਬੱਚੇ ਆ, ਔਰਤਾਂ ਆ, ਉਹਨਾਂ ਦਾ ਕਿਵੇਂ ਕਤਲੇਆਮ ਕੀਤਾ ਗਿਆ ਤੇ ਉਹਨਾਂ ਦੋ ਸੌ ਬੱਚਿਆਂ ਨੂੰ ਹਸਪਤਾਲ ਦੇ ਜਿੰਨਾ ਹਸਪਤਾਲਾਂ 'ਚ ਲਗਾਇਆ ਲਿਜਾਇਆ ਗਿਆ ਉਹ ਪਹਿਲਾਂ ਹੀ ਤਬਾਹ ਨੇ।
ਹਾਂਜੀ।
ਸੋ ਜ਼ਮੀਨ ਤੇ ਲਟਾ ਕੇ ਕੋਈ ਉੱਥੇ ਐਨਥੀਸੀਆ ਦੇਣ ਵਾਲਾ ਡਾਕਟਰ ਨਹੀਂ ਆ ਕਿ ਜਿਹੜਾ ਉਹਨਾਂ ਨੂੰ ਬੇਹੋਸ਼ ਕਰਕੇ ਪੀੜ ਘਟਾਈ ਜਾ ਸਕੇ, ਕੋਈ ਉੱਥੇ ਆਕਸੀਜਨ ਦਾ ਪ੍ਰਬੰਧ ਨਹੀਂ ਆ।
ਹਾਂਜੀ।
ਹਸਪਤਾਲਾਂ 'ਚ ਖੂਨ ਦੇ ਦਰਿਆ ਜਿਹੜੇ ਲੱਗੇ ਆ, ਬਲੱਡ ਦੇ ਬਲੱਡ ਬਾਥ ਉੱਥੇ ਜਿਹੜੀਆਂ ਲਾਸ਼ਾਂ ਆ ਉਹਦੇ ਖੂਨ ਦੇ ਤਲਾਅ ਦੇ ਵਿੱਚ ਪਈਆਂ ਆ, ਬੱਚੇ ਤੜਫ ਰਹੇ ਆ, ਕਿਸੇ ਦਾ ਮੂੰਹ ਉੱਡਿਆ, ਕਿਸੇ ਦੀ ਬਾਂਹ ਉੱਡੀ ਆ। ਸੋ ਉਹ ਇੱਕ ਨੈਰੇਟਿਵ ਦੇ ਆਧਾਰ ਤੇ ਚਾਰ ਬੰਦੇ ਜਿਉਂਦੇ ਲਿਆਂਦੇ ਜਿਨ੍ਹਾਂ ਨੂੰ ਹਮਾਸ ਨੇ ਇੱਕ ਸਾਲ ਦੇ ਵਿੱਚ ਸਰੀਰਕ ਤੌਰ ਤੇ ਕੋਈ ਕਸ਼ਟ ਨਹੀਂ ਦਿੱਤਾ, ਉਹਨਾਂ ਦੇ ਮੁਕਾਬਲੇ ਦੋ ਸੌ ਬੰਦਾ ਮਾਰਿਆ ਗਿਆ ਤੇ ਮੀਡੀਆ ਨੇ ਜਿਹੜਾ ਆ ਉਹਨੂੰ ਪੈਰਲਲ ਬਣਾ ਕੇ ਰੱਖਤਾ।
ਹਾਂਜੀ। ਉਸ ਦੀ ਉਸ ਦੀ ਕੋਈ ਗੱਲ ਨਹੀਂ ਕੀਤੀ ਕਿਸੇ ਨੇ।
ਪੈਰਲਲ ਵੀ ਕੀ ਛੱਡੋ, ਦੋ ਸੌ ਬੰਦੇ ਦਾ ਜ਼ਿਕਰ ਨਹੀਂ ਕੀਤਾ ਗਿਆ ਤੇ ਸਿਰਫ ਇੱਕ ਚੈਨਲ ਨੇ ਜ਼ਿਕਰ ਕੀਤਾ ਕਿ ਸਾਨੂੰ ਮੀਡੀਆ ਦੇ ਵਿੱਚ ਕੰਮ ਕਰਦੇ ਸਾਰੇ ਲੋਕਾਂ ਨੂੰ ਸਿਫਤ ਕਰਨੀ ਬਣਦੀ ਆ ਕਿ ਅਲ ਜਜ਼ੀਰਾ ਚੈਨਲ ਨੇ ਜੋ ਕੰਮ ਕੀਤਾ ਆ, ਜੋ ਮੁਸਲਮਾਨਾਂ ਦੇ ਪੰਜਾਹ ਮੁਲਕ ਕੰਮ ਨਹੀਂ ਕਰ ਸਕੇ, ਅਲ ਜਜ਼ੀਰਾ ਚੈਨਲ ਨੇ ਆਪਣੇ ਦਰਜਨਾਂ ਪੱਤਰਕਾਰ ਸ਼ਹੀਦ ਕਰਵਾ ਕੇ ਦੁਨੀਆ ਦੇ ਸਾਹਮਣੇ ਸੱਚ ਰੱਖਿਆ ਆ ਕਿ ਕਿਵੇਂ ਇਜ਼ਰਾਈਲ ਵੱਲੋਂ ਬੜੀ ਬੇਰਹਿਮੀ ਦੇ ਨਾਲ ਨਸਲਕੁਸ਼ੀ ਕੀਤੀ ਜਾ ਰਹੀ ਆ ਤੇ ਅਲ ਜਜ਼ੀਰਾ ਦੀ ਜਿਹੜੀ ਕਵਰੇਜ ਆ, ਰਿਪੋਰਟਿੰਗ ਆ, ਉਹਦੇ ਆਧਾਰ ਤੇ ਸਾਰੀ ਦੁਨੀਆ ਦੇ ਵਿੱਚ ਫਲਸਤੀਨੀਆਂ ਦੇ ਹੱਕ ਦੇ ਵਿੱਚ ਲੋਕ ਉਤਰੇ ਆ।
ਐਪਰੀਸ਼ੀਏਟ ਕਰਨਾ ਚਾਹੀਦਾ ਉਹਨਾਂ ਨੂੰ।
ਯੂਨੀਵਰਸਿਟੀਆਂ 'ਚ ਜਿਹੋ ਜਿਹੇ ਪ੍ਰੋਟੈਸਟ ਹੋਏ ਆ ਉਹ ਆਪਾਂ ਕਿਸੇ ਅਲੱਗ ਟੌਪਿਕ ਦੇ ਵਿੱਚ ਗੱਲ ਕਰਾਂਗੇ, ਜਿਵੇਂ ਯੂ ਐਨ ਓ ਦੇ ਵਿੱਚ ਮਤੇ ਪੈਣ ਲੱਗੇ ਆ। ਸੋ ਨੈਰੇਟਿਵ ਦੀ ਜੰਗ ਐਡੀ ਸਟਰੋਂਗ ਹੁੰਦੀ ਆ ਕਿ ਜਿੱਥੇ ਬੰਦਿਆਂ ਨੂੰ ਮਾਰਨ ਦੀ ਜੰਗ ਜਿਹੜੀ ਜ਼ਮੀਨੀ ਜੰਗ ਦੇ ਨਾਲੋਂ ਵੀ ਵੱਧ ਕਾਰਗਰ ਜਿਹੜੀ ਆ ਉਹ ਨੈਰੇਟਿਵ ਦੀ ਜੰਗ ਹੁੰਦੀ ਆ।
ਹਾਂਜੀ।
ਸੋ ਇੱਥੇ ਅੱਜ ਆਪਾਂ ਆਪਦੀ ਗੱਲ ਸਮੇਟਦੇ ਹਾਂ ਤੇ ਅਸੀਂ ਸੰਗਤ ਤੋਂ ਆਸ ਕਰਦੇ ਹਾਂ ਕਿ Sikh Najria ਚੈਨਲ ਵੱਲੋਂ ਜਿਹੜੀ ਮੁੜ ਸ਼ੁਰੂਆਤ ਕੀਤੀ ਗਈ ਆਪਣੇ ਕਾਰਜ ਦੀ, ਉਹਦੇ ਵਿੱਚ ਉਹ ਸਾਨੂੰ ਜ਼ਰੂਰ ਸਹਿਯੋਗ ਕਰਨਗੇ।
ਹਾਂਜੀ, ਬਿਲਕੁਲ ਜੁਝਾਰ ਸਿੰਘ, ਇਹ ਮੈਂ ਵੀ ਇਹੀ ਗੱਲ ਨੂੰ ਸੈਕਿੰਡ ਕਰਦਾ ਤੁਹਾਡੀ ਨਾਲ ਕਿ ਇਹ ਬਿਰਤਾਂਤ ਦੀ ਜੰਗ ਹੀ ਹੁੰਦੀ ਆ ਕਿ ਜਿਹੜੇ ਲੋਕ ਕਿਸੇ ਵੇਲੇ ਸੰਘਰਸ਼ 'ਚ ਵੀ ਰਹੇ ਹੁੰਦੇ ਆ, ਉਹ ਅੱਜ ਬੜੇ ਮਤਲਬ I don't know ਵੀ ਉਹ ਕਿਵੇਂ ਕਹਿ ਸਕਦੇ ਆ ਵੀ ਅਸੀਂ ਆਜ਼ਾਦ ਆ। ਜਿਵੇਂ ਕਿ ਤੁਸੀਂ ਹੁਣੇ ਸਾਰੀਆਂ ਗੱਲਾਂ ਗਿਣਾਈਆਂ ਕਿ ਸੰਤਾਲੀ ਤੋਂ ਲੈ ਕੇ ਹੁਣ ਤੱਕ ਕਿਹੜੇ ਕਿਹੜੇ ਵਾਅਦੇ ਕੀਤੇ, ਕਿਵੇਂ ਕਿਵੇਂ ਮੁੱਕਰੇ, ਤੇ ਇੱਕ ਵੀ ਮੁੱਦਾ ਸਾਡਾ ਪੂਰਾ ਨਹੀਂ ਹੋਇਆ, ਇੱਕ ਵੀ ਮੰਗ ਨਹੀਂ ਬੇਸਿਕਲੀ ਅਸੀਂ ਕਹਿ ਸਕਦੇ ਜਿਹੜਾ ਸਾਡੇ ਹੱਕ ਸੀਗੇ ਹਨਾ। ਤੇ ਇਹ ਜਿੰਨੇ ਵੀ ਸਾਡੇ ਤੇ ਵਧੀਕੀਆਂ ਹੋਈਆਂ, ਕਿਸੇ ਤੇ ਵੀ ਮਤਲਬ ਸਾਨੂੰ ਨਿਆਂ ਨਹੀਂ ਮਿਲਿਆ, ਤੇ ਫਿਰ ਵੀ ਸਾਡੇ ਉਹ ਬੰਦੇ ਕਹਿ ਦੇਣ ਕਿ ਅਸੀਂ ਆਜ਼ਾਦ ਆ, ਸਾਨੂੰ ਤੇ ਆਜ਼ਾਦੀ ਕਿਤੇ ਦੀਦੀ ਨਹੀਂ ਹੈ ਨਾ। ਕਿਉਂਕਿ ਜੇ ਸਾਡੇ ਅੰਦਰ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਡਰ ਬੈਠਾ ਰਹਿੰਦਾ ਵਾ ਕਿ ਐਜ਼ ਏ ਸਿੱਖ ਹੋਣ ਦੇ ਨਾਤੇ ਮੈਨੂੰ ਸੀ ਆਈ ਏ ਸਟਾਫ ਬੁਲਾਉਣਗੇ, ਮੈਨੂੰ ਗੱਲ ਕਰਨ ਦੇ ਜੁਰਮ ਦੇ ਵਿੱਚ ਵੀ ਮਤਲਬ ਕੁਝ ਵੀ ਕਰ ਸਕਦੇ ਆ, ਝੂਠਾ ਕੇਸ ਵੀ ਪਾ ਸਕਦੇ ਆ, ਤੇ ਫਿਰ ਆਜ਼ਾਦੀ ਕਿੱਥੇ? ਫਿਰ ਤਾਂ ਸਾਨੂੰ ਕਿਤੇ ਨਾ ਕਿਤੇ ਸੋਚਣਾ ਪਊਗਾ ਕਿ ਉਹ ਸਾਨੂੰ ਸੈਕਿੰਡ ਕਲਾਸ ਸਿਟੀਜ਼ਨ ਟਰੀਟ ਕਰਦੇ ਆ। ਤੇ ਇਹ ਬਿਰਤਾਂਤ ਦੀ ਜੰਗ ਹੀ ਆ ਕਿ ਉਹ ਲੋਕ ਇੰਨਾ ਕੁਝ ਜਾਣਦੇ ਹੋਏ ਵੀ ਸਭ ਕੁਝ ਫਿਰ ਵੀ ਇਹ ਕਹਿ ਰਹੇ ਆ ਕਿ ਅਸੀਂ ਆਜ਼ਾਦ ਆ। ਸੋ ਇੰਨੀ ਕੁ ਸਾਡੀ ਗੱਲਬਾਤ ਅੱਜ, ਤੇ ਆਪਾਂ ਫਿਰ ਮਿਲਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।